ਜੇ ਪੰਜਾਬ ਵਾਂਗੂ ਸਾਡੇ ਵੀ ਬਟਨ ਨੱਪ ਕੇ ਮੋਟਰ ਚੱਲਦੀ ਹੋਵੇ, ਅਸੀਂ ਆਹ ਹੁਣ ਵਿੱਘਾ ਥਾਂ ਦਾ ਕਿਉਂ ਰੋਕਦੇ?
ਫਿਰ ਤੁਸੀਂ ਕਾਹਨੂੰ ਕਰੋ?
ਪੰਜਾਬ ਵਾਲੇ ਸਾਨੂੰ ਪਾਣੀ ਰੋਕ ਲੈਂਦੇ ਐ, ਨਹੀਂ ਵੀ ਦਿੰਦੇ।
ਹਾਂਜੀ ਹਾਂਜੀ
ਜਦੋਂ ਪੰਜਾਬ 'ਚ ਝੋਨਾ ਲੱਗਦਾ, ਸਾਡਾ ਪਾਣੀ ਬੰਦ ਹੋ ਜਾਂਦਾ, ਫਿਰ ਸਾਨੂੰ ਆਹੀ ਪਾਣੀ ਕੰਮ ਲੈਂਦਾ।
ਹਾਂਜੀ ਹਾਂਜੀ ਹਾਂਜੀ। Dhart Suhavi ਚੈਨਲ ਦੇ ਨਵੇਂ ਵੀਡੀਓ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਰਾਜਸਥਾਨ। ਰਾਜਸਥਾਨ ਦਾ ਉਹ ਇਲਾਕਾ ਜਿੱਥੇ ਬਹੁਤ ਸਾਰੇ ਪੰਜਾਬੀ ਵਸੇ ਨੇ ਪਿਛਲੇ ਪੰਜਾਹ, ਸੱਠ, ਸੱਤਰ ਸਾਲਾਂ ਦੇ ਵਿੱਚ। ਖੇਤੀਬਾੜੀ 'ਚ ਉਹਨਾਂ ਨੇ ਬਹੁਤ ਨਾਮ ਕੀਤਾ ਹੈ। ਪਰ ਮੈਂ ਤੁਹਾਨੂੰ ਉਸ ਇਲਾਕੇ 'ਚ ਲੈ ਕੇ ਆਇਆ ਜਿੱਥੇ ਅਜੇ ਵੀ ਬਹੁਤੇ ਪੰਜਾਬੀ ਨਹੀਂ ਹੈਗੇ, ਅਨੂਪਗੜ੍ਹ ਮੰਡੀ ਦੇ ਕੋਲੇ। ਸੋ ਇਹ ਜਿਹੜੀ ਸਾਰੀ ਰਾਜਸਥਾਨ ਦੀ ਖੇਤੀ ਵਾਲੀ ਬੈਲਟ ਹੈ ਜਿੱਥੇ ਪੰਜਾਬੀ ਵਸੇ ਨੇ, ਉਹਦਾ ਬਿਲਕੁਲ ਅਖੀਰਲਾ ਜਿਹੜਾ ਸਥਾਨ ਹੈ। ਸੋ ਆਪਾਂ ਦੇਖਾਂਗੇ ਕਿ ਇੱਥੇ ਲੋਕ ਖੇਤੀਬਾੜੀ ਕਿਹੋ ਜਿਹੀ ਕਰਦੇ ਆ, ਕਿਹੜੀਆਂ ਕਿਹੜੀਆਂ ਫਸਲਾਂ ਲਾਉਂਦੇ ਆ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਕੋਲ ਜਿਹੜਾ ਪਾਣੀ ਦਾ ਪ੍ਰਬੰਧ ਕਿਵੇਂ ਹੈ। ਕਿਉਂਕਿ ਜਦੋਂ ਆਪਾਂ ਰਾਜਸਥਾਨ ਦੇ ਇਸ ਇਲਾਕੇ ਦੀ ਗੱਲ ਕਰਦੇ ਹਾਂ, ਆਪਾਂ ਨੂੰ ਇਹ ਲੱਗਦਾ ਕਿ ਖਣੀ ਇੱਥੇ ਸਾਰੇ ਚਾਰੇ ਪਾਸੇ ਟਿੱਬੇ ਹੋਣੇ ਆ, ਪਰ ਇਹ ਗੱਲ ਨਹੀਂ ਹੈਗੀ। ਇਹਨਾਂ ਲੋਕਾਂ ਨੇ ਪਾਣੀ ਨੂੰ ਸੰਭਾਲਣ ਦੇ ਮਾਮਲੇ 'ਚ ਪੰਜਾਬ ਦੇ ਨਾਲੋਂ ਵੀ ਸਿਆਣਪ ਵਾਲੀ ਗੱਲ ਕੀਤੀ ਆ। ਉਹ ਸਾਰੀ ਕਹਾਣੀ ਆਪਾਂ ਦੇਖਾਂਗੇ ਅੱਜ ਇਸ ਵੀਡੀਓ 'ਚ, ਕੀ ਕਰਦੇ ਨੇ, ਕਿਹੜੀਆਂ ਫਸਲਾਂ ਲਾਉਂਦੇ ਨੇ, ਕਿਵੇਂ ਪਾਣੀ ਸੰਭਾਲਦੇ ਆ। ਆਓ ਚੱਲੀਏ। ਸੋ ਸਾਡੇ ਨਾਲ ਹੈਗੇ ਆ ਬਾਈ ਗੁਰਤੇਜ ਸਿੰਘ ਵਿਰਕ। ਬਾਈ ਜੀ, ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸੋ ਇਹ ਬਾਈ ਜੀ ਇੱਥੇ ਪਰਿਵਾਰ ਸਮੇਤ ਇੱਥੇ ਖੇਤੀ ਕਰਦੇ ਆ, ਪਿਛਲੇ ਬਹੁਤ ਸਮੇਂ ਤੋਂ ਇਸ ਪਿੰਡ ਦੇ ਵਿੱਚ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ ਆਪਾਂ, ਨਾਲੇ ਤਾਂ ਪਤਾ ਕਰਦੇ ਵੀ ਖੇਤੀਬਾੜੀ ਕਿਹੋ ਜਿਹੀ ਹੈ, ਨਾਲੇ ਫਿਰ ਪਾਣੀ ਧਾਣੀ ਦਾ ਪ੍ਰਬੰਧ ਕਿਵੇਂ ਹੁੰਦਾ ਹੈ, ਕੀ ਕੁਝ ਕਰਦੇ ਆ, ਉਹ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸੋ ਬਾਈ ਜੀ, ਪਹਿਲਾਂ ਆਪਾਂ ਗੱਲਬਾਤ ਸ਼ੁਰੂ ਕਰੀਏ ਵੀ ਤੁਹਾਨੂੰ ਹੋ ਗਏ ਇੱਥੇ ਚੌਦਾਂ ਪੰਦਰਾਂ ਸਾਲ ਖੇਤੀ ਕਰਦੇ ਨੂੰ, ਹਨਾ?
ਹਾਂਜੀ ਹਾਂਜੀ, ਹੋ ਗਈ ਹਾਂਜੀ ਹਾਂਜੀ।
ਇਹ ਸਾਰੇ ਲੱਗ ਜਮਾਂ ਸਾਨੂੰ ਤਾਂ ਐਂ ਲੱਗਿਆ ਵੀ ਜਿਵੇਂ ਬਠਿੰਡਾ ਮਾਨਸਾ ਹੀ ਫਿਰਦੇ ਨੇ, ਉਹੀ ਕੰਮ ਹੀ ਹੈ ਤਾਂ।
ਨਹੀਂ ਨਹੀਂ, ਉਹ ਕੋਈ ਟਿੱਬੇ ਟੁੱਬੇ ਕੁਛ ਨਹੀਂ ਇੱਥੇ, ਐਂ ਬਹੁਤ ਵਧੀਆ ਸਮਤਲ ਜ਼ਮੀਨਾਂ ਹੈ ਤੇ ਸੋਹਣੀ ਖੇਤੀ ਹੁੰਦੀ ਹੈ, ਬਹੁਤ ਵਧੀਆ।
ਹਾਂਜੀ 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 ਹਾਂਜੀ। ਜੇ ਹੁਣ ਰਾਜਸਥਾਨ 'ਚ ਟਿੱਬੇ ਦੇਖੀਏ, ਦੇਖਣੇ ਹੁਣ ਤਾਂ ਇੱਥੇ ਨਹੀਂ ਦਿੰਦੇ ਬਾਹਲੇ, ਇਹ ਤੋਂ ਗਾਂਹ ਜਾਣਾ ਪੈਣਾ ਹੈ।
ਇੱਥੇ ਨਹੀਂ ਟਿੱਬੇ ਤਾਂ ਫਿਰ ਬੀਕਾਨੇਰ ਸਾਈਡ ਜਾਣਾ ਪਊਗਾ।
ਸੋ ਇਹ ਤਾਂ ਹੁਣ ਪੰਜਾਬ ਹੀ ਹੈ।
ਇਹ ਤਾਂ ਪੰਜਾਬ ਹੀ ਹੈ ਤਾਂ, ਇੱਥੇ ਟਿੱਬਾ ਹੈ ਨਹੀਂ ਕੋਈ ਵੀ।
ਹਾਂਜੀ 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 ਹਾਂਜੀ।
ਇੱਥੇ ਹੁਣ ਤੁਸੀਂ ਦੇਖੀ ਜਾਂਦੇ ਆ ਕਣਕਾਂ ਕਿਹੋ ਜਿਹੀਆਂ ਵਧੀਆ ਖੜੀਆਂ, ਸਰਮਾਂ ਕਿਹੋ ਜਿਹੀਆਂ ਵਧੀਆ ਖੜੀਆਂ ਵੇਖੋ।
ਆਹ ਤਾਂ ਹੁਣ ਤੁਸੀਂ ਇੱਕ ਇੱਕ ਦੋ ਦੋ ਪਾਣੀ ਲਾਈ ਬੈਠੇ ਹੋ ਤੇ ਸਰੋਂ ਜ਼ਿਆਦਾ ਇੱਥੇ ਮੈਂ ਦੇਖੀ ਹੈ।
ਹਾਂਜੀ, ਸਰ ਸਰੋਂ ਦੀ ਵੀ ਜਾਨ ਜ਼ਿਆਦੇ ਹੈ।
ਫਸਲਾਂ ਦੱਸੋ ਫਿਰ ਪਹਿਲਾਂ ਤੁਸੀਂ। ਚੱਲ ਤਾਂ ਹੁਣ ਹਾੜੀ ਦੀਆਂ ਤਾਂ ਤੁਸੀਂ ਲਾਉਣੇ ਹੋ, ਕਣਕ ਹੋ ਗਈ, ਸਰੋਂ ਹੋ ਗਈ, ਹੋਰ ਵੀ ਕੋਈ ਬੀਜਦੇ ਆ ਲੋਕ ਇੱਥੇ?
ਹਾਂਜੀ ਹਾਂਜੀ ਹਾਂਜੀ। ਇੱਥੇ ਮੰਨ ਲਾ ਵੀ ਜਿਵੇਂ ਹੁਣ ਸਰਦੀ ਦੇ ਮੌਸਮ ਦੀ ਫਸਲ ਹੈ, ਇਹ ਤਾਂ ਆ ਗਈ ਤੇਰੀ ਕਣਕ, ਸਰੋਂ ਆ ਗਈ ਤੇ ਜੌਂ ਆ ਗਏ, ਛੋਲੇ ਆ ਗਏ।
ਹਾਂਜੀ ਹਾਂਜੀ ਹਾਂਜੀ। ਛੋਲੇ ਵੀ ਲਾਉਂਦੇ ਲੋਕ ਇੱਥੇ?
ਛੋਲੇ ਲਾਉਂਦੇ ਜਿਹਦੇ ਪਾ ਪਾਣੀ ਪੂਣੀ ਦੀ ਫਿਰ ਦਿੱਕਤ ਆ ਗਈ ਨਾ ਜਿੱਥੇ ਬਰਾਨੀ, ਉੱਥੇ ਛੋਲੇ ਵੀ ਲਾ ਦਿੰਦੇ ਫਿਰ।
ਬਰਾਨੀ ਹੁਣ ਆਪਣੇ ਤਾਂ ਛੋਲੇ ਉਧਰ ਖਤਮ ਹੀ ਹੈ।
ਆਹ ਪੰਜਾਬ 'ਚ ਤਾਂ ਖਤਮ ਹੈ ਕਹਾਣੀ, ਇੱਥੇ ਲਾ ਲੈਂਦੇ ਇੱਥੇ।
ਹਾਂ, ਇੱਥੇ ਕਿਤੇ ਕਿਤੇ ਲਾ ਲੈਂਦੇ ਆ।
ਤੇ ਜਿਹੜੀ ਫਿਰ ਸਾਉਣੀ ਦੀ ਫਸਲ ਹੈ, ਇਹ ਮੂੰਗੀ, ਗੁਆਰਾ, ਬਾਜਰਾ, ਨਰਮਾ।
ਹਾਂ ਹਾਂ ਹਾਂਜੀ ਹਾਂਜੀ। ਅੱਛਾ, ਨਰਮਾ ਵੀ ਤੁਸੀਂ ਕਰਦੇ ਹੋ?
ਨਰਮਾ ਹਾਂ ਪੂਰੀ ਆਮ ਨਰਮਾ ਹੀ ਹੁੰਦਾ ਆਮ ਜ਼ਿਆਦਾ ਤਾਂ, ਕਿਉਂ ਫਿਰ ਪਾਣੀ ਮੀਂਹਾਂ ਮੂੰਹਾਂ ਦਾ ਸਟਾਕ ਹੋ ਜਾਂਦਾ, ਨਹਿਰ ਦਾ ਹੋ ਜਾਂਦਾ, ਉਹਦਾ ਕਰਕੇ ਫਿਰ ਇਹ ਫਸਲਾਂ ਵਧੀਆ ਆਪਦਾ ਪੱਕ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ। ਤੇ ਤੁਸੀਂ ਮੈਨੂੰ ਦੱਸ ਰਹੇ ਸੀ ਪਹਿਲਾਂ ਵੀ ਝੋਨਾ ਵੀ ਲੱਗਦਾ ਇੱਥੋਂ ਥੋੜ੍ਹਾ ਜਿਹਾ ਦੂਰ ਲੱਗਦਾ ਪਰ।
ਝੋਨਾ ਲੱਗਦਾ ਅਨੂਪਗੜ੍ਹ ਦੇ ਏਰੀਏ 'ਚ।
ਅੱਛਾ, ਉਹ ਥੋੜ੍ਹੇ ਜਿਹੇ ਏਰੀਏ 'ਚ ਲੱਗਦਾ ਹੈ।
ਹਾਂ ਲੱਗਦਾ ਉੱਥੇ ਥੋੜ੍ਹਾ ਜਿਹਾ ਨਾ ਹਨੂੰਮਾਨਗੜ੍ਹ ਚੋਂ ਪਾਣੀ ਆਉਂਦਾ ਨਾਲੀ ਦਾ, ਘੱਗਰ ਨਾਲੀ ਦਾ, ਘੱਗਰ ਦਾ ਪਾਣੀ ਆਉਂਦਾ, ਉਸ ਏਰੀਏ 'ਚ ਝੋਨਾ ਲੱਗਦਾ, ਝੋਨਾ ਲੱਗਦਾ ਉੱਥੇ।
ਹਾਂ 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 ਹਾਂ, ਝੋਨਾ ਵੀ ਲੱਗਦਾ। ਤੇ ਤੁਸੀਂ ਜ਼ਿਆਦਾਤਰ ਨਰਮਾ ਕਿਹਾ, ਬਾਜਰਾ ਕਿਹਾ, ਹਨਾ, ਜਿਹੜੀ ਸਾਉਣੀ ਦੀਆਂ ਫਸਲਾਂ ਨੇ।
ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ। ਅੱਛਾ, ਹੁਣ ਇਹ ਵੀ ਦੱਸ ਦਿਓ ਫਿਰ ਵੀ ਜਿਵੇਂ ਕਣਕ ਤੁਹਾਡੀ ਵਧੀਆ ਲੱਗਦੀ ਹੈ, ਪਰ ਉਹ ਐਵਰੇਜ ਜਾਂ ਝਾੜ ਕਿੰਨਾ ਕੁ ਰਹਿੰਦਾ ਇੱਥੇ ਕਣਕ ਦਾ?
ਕਣਕ ਬਹੁਤ ਚੌਦਾਂ ਪੰਦਰਾਂ ਕੁਇੰਟਲ ਤਾਂ ਵਿੱਘੇ ਦੀ ਨਿਕਲ ਜਾਂਦੀ, ਪੰਜ ਕਨਾਲ ਦਾ ਵਿੱਘਾ ਤੇ ਇਹ ਨਿਕਲ ਜਾਂਦੀ ਇੰਨੀ।
ਠੀਕ ਠੀਕ ਹੈ, ਠੀਕ ਹੈ। ਜਿਹੜੇ ਤੁਹਾਡੇ ਆਪਣੇ ਹੁਣ ਪੰਜਾਬ 'ਚ ਹੈਗਾ ਅੱਠ ਕਨਾਲਾਂ ਦਾ ਕਿੱਲਾ, ਤੇ ਤੁਹਾਡਾ ਇਹ ਪੰਜ ਕਨਾਲਾਂ ਦਾ ਜਿਹੜਾ ਵਿੱਘਾ, ਇਹ ਬਰਾਬਰ ਹੀ ਹੈ ਭਲਾ?
ਹਾਂਜੀ, ਪੰਜ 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 ਕਨਾਲ ਦਾ।
ਇਹ ਪੰਜ ਕਨਾਲ ਤੁਹਾਡੀਆਂ ਅੱਠ ਕਨਾਲ ਦੇ ਬਰਾਬਰ ਹੈ ਕਿ ਹੋਰ ਹਿਸਾਬ ਹੈ?
ਨਹੀਂ, ਫਿਰ ਉਹ ਅੱਠ ਕਨਾਲ ਤਾਂ ਫਿਰ ਜ਼ਿਆਦਾ ਹੋ ਗਈ, ਪੰਜ ਕਨਾਲਾਂ ਚੋਂ ਇੰਨੀ ਨਿਕਲ ਜਾਂਦੀ ਹੈ,
ਸੋ ਪੰਜ ਕਨਾਲ ਚੋਂ ਤੁਹਾਡੀ ਨਿਕਲਦੀ ਚੌਦਾਂ ਮਣ, ਫਿਰ ਤਾਂ ਤੁਹਾਡਾ ਫਿਰ ਉਹੀ ਜਿਵੇਂ ਸਾਡੇ ਕਿੱਲੇ ਚੋਂ ਪੰਜਾਹ ਮਣ ਅਸੀਂ ਕੱਢਦੇ ਹਾਂ ਤਾਂ ਉੱਥੇ ਗੱਲ ਪਹੁੰਚ ਗਈ ਹੈ, ਤਾਂ ਫਿਰ ਤਾਂ ਬਰਾਬਰ ਹੀ ਕੰਮ।
ਗੱਲ ਉੱਥੇ ਪਹੁੰਚ ਜਾਂਦੀ। ਹਾਂ, ਬਾਕੀ ਬਹੁਤ ਜ਼ਮੀਨਾਂ ਬਹੁਤ ਵਧੀਆ, ਜ਼ਮੀਨਾਂ ਮਾੜੀਆਂ ਨਹੀਂ ਆ, ਸੋਹਣੀ ਜ਼ਮੀਨਾਂ ਤੁਸੀਂ ਦੇਖੀ ਜਾਂਦੇ ਹੁਣ ਕਿੱਡੀ ਵਧੀਆ ਜ਼ਮੀਨ ਹੈ।
ਹਾਂਜੀ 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 ਹਾਂਜੀ, ਮੈਂ ਤੁਹਾਨੂੰ ਦੱਸੀ ਤਾਂ ਨਾ ਵੀ ਇਹ ਲੱਗਦਾ ਹੀ ਨਹੀਂ ਵੀ ਰਾਜਸਥਾਨ ਹੈ। ਅੱਛਾ, ਨਾਲੇ ਰਾਜਸਥਾਨ ਦਾ ਉਹ ਇਲਾਕਾ ਹੈ, ਆਪਾਂ ਗੰਗਾਨਗਰ ਤੋਂ ਚੱਲਦੇ ਹਾਂ, ਕਰਨਪੁਰ ਮੰਡੀ, ਰਾਏ ਸਿੰਘ ਨਗਰ, ਇਹ ਉਦੋਂ ਵੀ ਗਾਂਹ ਅਨੂਪਗੜ੍ਹ ਦੇ ਨੇੜੇ ਇਲਾਕਾ ਹੈ।
ਹਾਂ, ਇਹ ਨੂਪ ਨੂਪਗੜ੍ਹ ਦੇ ਨੇੜੇ ਆ ਗਿਆ ਇਹ,
ਇੱਦੋਂ ਹੁਣ ਪੰਜਾਹ ਕਿਲੋਮੀਟਰ ਗਾਂਹ ਜਾ ਕੇ ਖੇਤੀਬਾੜੀ ਖਤਮ ਹੋ ਜਾਂਦੀ ਹੈ।
ਉੱਥੇ ਘਟ ਜਾਂਦੀ ਹੈ, ਉੱਥੇ ਲੋਕ ਵੀ ਬਦਲ ਜਾਂਦੇ ਹੈ ਤੇ ਖੇਤੀਬਾੜੀ ਵੀ ਫਿਰ ਬਦਲ ਜਾਂਦੀ ਹੈ।
ਹਾਂ ਜੀ, ਹਾਂਜੀ। ਹੁਣ ਲੋਕਾਂ ਦੀ ਗੱਲ ਕਰਦੇ ਆ ਬਾਈ, ਤੁਸੀਂ ਹੁਣ ਇੱਥੇ ਬਹੁਤ ਪਰਿਵਾਰ ਨੇ ਆਪਣੇ, ਹਨਾ, ਪੰਜਾਬ ਤੋਂ ਆਏ ਹੋਏ, ਮਤਲਬ ਸਿੱਖ ਪਰਿਵਾਰ ਹੈ, ਪੰਜਾਬੀ ਪਰਿਵਾਰ ਹੈ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ,
ਤੇ ਪਹਿਲਾਂ ਤਾਂ ਇਹਨਾਂ ਪਿੰਡਾਂ ਦਾ ਦੱਸੋ, ਅਨੂਪਗੜ੍ਹ ਦੇ ਆਸੇ-ਪਾਸੇ ਤੁਸੀਂ ਦੱਸ ਰਹੇ ਸੀ ਵੀ ਆਪਣੇ ਲੋਕ ਬਹੁਤ ਨੇ ਖੇਤੀ 'ਚ।
ਬਹੁਤ ਬਹੁਤ ਹੈ ਜੀ।
ਹਾਂਜੀ, ਵੀ ਜਿਵੇਂ ਅੱਧੀ ਖੇਤੀ
ਪੰਜਾਹ ਪੰਜਾਹ ਪਰਸੈਂਟ ਲੋਕ ਹੁਣ ਪੰਜਾਬੀ ਹੋ ਗਏ ਇੱਥੇ।
ਜਿਹੜੀ ਜ਼ਮੀਨ ਹੈ ਉਹ ਜਿਹੜੀ ਵਾਹਕ ਆ ਆਪਣੇ ਕੋਲੇ ਹੈ, ਪਰ ਜਿਵੇਂ ਆਪਾਂ ਗੰਗਾਨਗਰ ਕਰਨਪੁਰ ਦਾ, ਉੱਥੇ ਤਾਂ ਫਿਰ ਸਾਰੇ ਆਪਣਾ।
ਹਾਂਜੀ, ਉਹ ਆਪਣੇ ਕੋਲੇ ਹੈ। ਉੱਥੇ ਤਾਂ ਫਿਰ ਸੌ ਪਰਸੈਂਟ ਹੀ ਸਾਰਾ ਪੰਜਾਬੀ ਹੈ, ਸੌ ਦਾ ਸੌ ਹੀ ਪੰਜਾਬੀ ਹੈ।
ਹਾਂਜੀ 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 ਹਾਂਜੀ,
ਇੱਥੇ ਫਿਰ ਇਹ ਪਹਿਲਾਂ ਇੱਥੇ ਬਾਗੜੀ ਲੋਕ ਵਸੇ ਹੈ ਤੇ ਪੰਜਾਬੀ ਫਿਰ ਬਾਅਦ ਚ ਪੰਜਾਬ ਚੋਂ ਹੀ ਵੇਚ ਵੇਚ ਕੇ ਇੱਥੇ ਆਏ ਵੀ ਆ ਸਾਰੇ, ਜ਼ਮੀਨਾਂ ਸਸਤੀਆਂ ਸੀਗੀਆਂ।
ਠੀਕ ਹੈ। ਹਾਂਜੀ, ਕਿਉਂਕਿ ਜ਼ਮੀਨਾਂ ਸਸਤੀਆਂ ਸੀ ਉਦੋਂ। ਪਹਿਲਾਂ ਇਹ ਦੱਸੋ, ਤੁਸੀਂ ਦੋ ਹਜ਼ਾਰ ਦਸ ਗਿਆਰਾਂ ਚ ਆਏ ਉੱਥੇ, ਉਦੋਂ ਜ਼ਮੀਨ ਦਾ ਕੀ ਭਾਅ ਸੀ ਇੱਥੇ ਤੇ ਅੱਜ ਕੀ ਹੈ?
ਹਾਂਜੀ, ਉਦੋਂ ਉਦੋਂ ਆ ਇਸ ਜ਼ਮੀਨ ਦਾ ਰੇਟ ਸੀਗਾ ਚਾਰ ਲੱਖ ਰੁਪਈਆ
ਚਾਰ ਲੱਖ ਰੁਪਈਆ ਦੋ ਹਜ਼ਾਰ ਦਸ ਗਿਆਰਾਂ ਚ।
ਦਸ ਗਿਆਰਾਂ ਚ।
ਹਾਂਜੀ, ਅਨੂਪਗੜ੍ਹ ਦੇ ਨੇੜੇ ਆਪਾਂ।
ਅੱਜ ਹਾਂਜੀ, ਅੱਜ ਆਪਾਂ ਜੇ ਗੱਲ ਕਰੀਏ, ਜਿਵੇਂ ਹੁਣ ਆਪਾਂ ਭਾਰਤਮਾਲਾ ਤੇ ਬੈਠੇ ਹਾਂ, ਉੱਥੇ ਤਾਂ ਹੈਗਾ ਰੇਟ ਆਪਣੇ ਪੰਜਾਹ ਲੱਖ ਦਾ
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਹਾਈਵੇ ਦੇ ਨਾਲ ਨਾਲ।
ਹਾਈਵੇ ਦੇ ਨਾਲ ਨਾਲ, ਪੰਦਰਾਂ ਲੱਖ ਰੁਪਈਆ ਜ਼ਮੀਨ ਦਾ ਵੀ ਰੇਟ ਹੈ, ਪੰਦਰਾਂ।
ਹਾਂ, ਇਹਦਾ ਵੀ ਪੰਦਰਾਂ ਵੀਹ ਲੱਖ ਰੁਪਈਆ।
ਹਾਂਜੀ,
ਸੋ ਫਿਰ ਵੀ ਅਜੇ ਮਤਲਬ ਜ਼ਮੀਨ ਭਾਵੇਂ ਪੰਜਾਬ ਨਾਲੋਂ ਥੋੜ੍ਹੀ ਸਸਤੀ ਹੈ, ਪਰ ਚੰਗਾ ਭਾਅ ਵਧਿਆ ਇਹਦਾ।
ਭਾਅ ਚੰਗਾ ਵਧੇ
ਪਰ ਜੇ ਹੁਣ ਤੁਸੀਂ ਕਰਨਪੁਰ ਮੰਡੀ ਨੂੰ ਜਾਣਾ ਜਾਂ ਗੰਗਾਨਗਰ ਵਾਲੇ, ਉੱਥੇ ਫਿਰ ਉਹੀ ਪੱਚੀ ਤੀਹ ਚਾਲੀ ਲੱਖ ਤੇ ਪਹੁੰਚ ਗਿਆ।
ਬਸ ਫਿਰ ਉੱਥੇ ਤਾਂ ਫਿਰ ਉਹ ਡਾਊਨ ਆ ਜਾਂਦਾ ਫਿਰ ਉਹੀ।
ਹਾਂ, ਉਹ ਪੰਜਾਬ ਦੇ ਨੇੜੇ ਕੰਮ।
ਹਾਂਜੀ, ਪੰਜਾਬ ਨੇੜੇ ਆ ਗਿਆ।
ਸੋ ਜੇ ਅੱਜ ਵੀ ਕਿਸੇ ਨੇ ਜ਼ਮੀਨ ਲੈਣੀ ਹੈ ਤਾਂ ਅਜੇ ਪੰਜਾਬ ਨੂੰ ਤਾਂ ਸਸਤੀ ਹੈ, ਪਰ ਜ਼ਮੀਨ ਮਿਲ ਜਾਂਦੀ ਹੈ।
ਹਾਂ, ਜ਼ਮੀਨ ਮਿਲ ਜਾਂਦੀ ਹੈ।
ਅੱਛਾ, ਵੀ ਜੇ ਕਿਤੇ ਦਸ ਕਿੱਲੇ ਲੱਭਣੇ ਆ
ਆ ਨਹੀਂ, ਜ਼ਮੀਨ ਭਾਵੇਂ ਪੰਜਾਹ ਕਿੱਲਿਆਂ ਦਾ ਇਕੱਠਾ ਟੁਕੜਾ ਲੈ ਲਓ, ਮਿਲ ਜਾਂਦਾ, ਜ਼ਮੀਨ ਖੁੱਲ੍ਹੀ ਮਿਲ ਜਾਂਦੀ ਹੈ, ਹਜੇ ਮਿਲਦੀ ਹੈ।
ਮਿਲ ਜਾਂਦਾ। ਠੀਕ ਹੈ ਜੀ, ਅਜੇ ਵੀ ਹਾਂ। ਠੀਕ ਹੈ ਜੀ, ਠੀਕ ਹੈ।
ਪੰਜਾਹ ਕਿੱਲੇ, ਸੌ ਕਿੱਲੇ, ਜਿਵੇਂ ਵੀ ਕਿਸੇ ਨੂੰ ਜ਼ਰੂਰਤ ਹੈ ਨਾ, ਜਿਹੜੇ ਵੀ ਹਿਸਾਬ ਨਾਲ ਰੇਟ ਤਾਂ ਫਿਰ ਉਸੇ ਹੀ ਚੱਲਣਾ ਜਿਵੇਂ ਰੇਟ ਹੁੰਦਾ ਹੈ, ਪਰ ਮਿਲ ਜਾਂਦੀ ਖੁੱਲ੍ਹੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ, ਇਹ ਦੱਸੋ ਬਾਈ ਜੀ, ਹੁਣ ਤੁਹਾਡੇ ਸਾਰੀ ਤੁਹਾਡੇ ਵੀ ਮਸ਼ੀਨਰੀ ਹੋਈ ਪਈ ਆ, ਮੈਂ ਦੇਖਿਆ ਨਾ।
ਹਾਂਜੀ ਹਾਂਜੀ।
ਸੋ ਹੁਣ ਕੋਈ ਇੱਥੇ ਬਲਦਾਂ ਵਾਲਾ ਕੰਮ ਤਾਂ ਹੈ ਨਹੀਂ, ਹੈ ਨਾ?
ਨਾ ਨਾ ਜੀ, ਬਲਦਾਂ ਵਾਲਾ ਤਾਂ ਨਹੀਂ, ਸਾਰਾ ਮਸ਼ੀਨਰੀ ਨਾਲ ਹੀ ਹੋ ਗਿਆ ਕੰਮ, ਸਾਰਾ ਹੀ ਸਾਰਾ ਹੀ ਹੋ ਗਿਆ ਜੀ।
ਸਾਰਾ ਉਹ ਟਰੈਕਟਰਾਂ ਮਸ਼ੀਨਰੀ ਨਾਲ ਹੀ ਕੰਮ ਹੋਣਾ ਨਾ। ਇੱਕ ਤੁਸੀਂ ਮੈਨੂੰ ਦੱਸ ਰਹੇ ਸੀ ਵੀ ਨਰਮਾ ਜਿਹੜਾ ਤੁਸੀਂ ਇੱਥੇ ਬੀਜਦੇ ਹੋ, ਅਸੀਂ ਤਾਂ ਜਿਵੇਂ ਨਰਮੇ ਦੇ ਚੋਣੇ ਲਿਆਉਂਦੇ ਸੀ ਇੱਧਰੋਂ ਰਾਜਸਥਾਨ ਵਾਲੇ ਪਾਸੇ, ਤੁਸੀਂ ਕਹਿੰਦੇ ਸਾਡੇ ਪੰਜਾਬ ਤੋਂ ਆਉਂਦੇ ਆ।
ਹਾਂਜੀ, ਅਸੀਂ ਪੰਜਾਬ ਚੋਂ ਆਉਂਦੇ ਜੀ ਉਹ।
ਅੱਛਾ, ਉਹ ਇਹ ਇਹ ਦੱਸੋ ਕਿੱਥੋਂ ਲਿਆਉਣੇ ਤੁਸੀਂ?
ਇਹ ਆਪਣੇ ਜ਼ਿਆਦਾਤਰ ਤਾਂ ਮੁਕਤਸਰ ਏਰੀਆ, ਜਲਾਲਾਬਾਦ, ਫਾਜ਼ਿਲਕਾ, ਬਠਿੰਡਾ ਏਰੀਆ, ਇਹ ਇੱਥੋਂ ਜ਼ਿਆਦਾਤਰ ਆਉਂਦੀਆਂ ਚੋਣੀਆਂ।
ਹਾਂਜੀ ਹਾਂਜੀ ਹਾਂਜੀ। ਹੁਣ ਤੁਸੀਂ ਮੈਨੂੰ ਐਂ ਵੀ ਦੱਸ ਦਿਓ ਵੀ ਕਿਉਂ ਆਉਂਦੀਆਂ ਨੇ।
ਕਿਉਂ ਤਾਂ ਫਿਰ ਕੀ ਉਧਰ ਨਸ਼ਾ ਪੱਤਾ ਥੋੜ੍ਹਾ ਜਿਹਾ ਪੰਜਾਬ 'ਚ ਜ਼ਿਆਦੇ ਹੈ, ਇਹਦੇ 'ਤੇ ਰੋਕਥਾਮ ਜ਼ਿਆਦੇ ਹੈ।
ਹਾਂ ਰੋ ਹਾਂ ਉੱਥੇ ਰੋ
ਇੱਧਰ ਥੋੜ੍ਹਾ ਜਿਹਾ ਰਾਜਸਥਾਨ ਦੇ ਵਿੱਚ ਕੰਮ ਖੁੱਲ੍ਹਾ ਹੈ।
ਤੁਹਾਡੇ ਤਾਂ ਪਹਿਲਾਂ ਤਾਂ ਹਾਂ ਸਰਕਾਰੀ ਤੌਰ ਤੇ ਵੀ ਠੇਕੇ ਹੈਗੇ ਆ ਨਾ।
ਨਹੀਂ ਹਾਂ ਹੈਗੇ ਆ, ਪਰ ਅੱਜ ਹੁਣ ਕਿਹੜਾ ਮਿਲਦਾ ਵੀ ਖੁੱਲ੍ਹਾ ਮਿਲਦਾ ਖਾਣ ਪੀਣ ਨੂੰ, ਪਰ ਪੰਜਾਬ ਵਾਲਾ ਅਗਲਾ ਕਹਿੰਦਾ ਚਲੋ ਨਾ ਉੱਥੇ ਕਮਾਈ ਕਰ ਆਵਾਂਗੇ, ਨਾ ਖਾ ਪੀ ਆਵਾਂਗੇ।
ਹਾਂਜੀ ਹਾਂਜੀ। ਅੱਛਾ, ਇਹ ਵੀ ਇੱਕ ਕਾਰਨ ਹੈ।
ਹੁਣ ਜ਼ਿਆਦਾਤਰ ਕੰਪੈਨ ਹੈ ਪੰਜਾਬ ਵਾਲੀ, ਉਹ ਕੰਪੈਨ ਵਾਲੇ ਕਮਾਈਆਂ ਕਰਨ ਥੋੜ੍ਹਾ ਇੱਥੇ ਆਉਂਦੇ ਆ।
ਹਾਂਜੀ ਹਾਂਜੀ। ਹੂੰ ਹੂੰ।
ਉਹ ਵੀ ਨਸ਼ੇ ਦਾ ਕਰਕੇ ਉਹ ਆ ਵੀ ਚਲੋ ਠੀਕ ਆ, ਖਾ ਪੀ ਆਵਾਂਗੇ, ਨਾਲੇ ਕੋਈ ਮਹੀਨਾ ਸੌਖਾ ਲੰਘ ਜਾਊਗਾ, ਨਾਲੇ ਕੋਈ ਘਰੇ ਲੈ ਆਵਾਂਗੇ, ਨਾਲੇ ਕੋਈ ਦੋ ਰੁਪਈਏ ਜੁੜ ਜਾਂਦੇ ਆ, ਸਾਰੇ ਕੰਮ ਹੀ ਰਲ ਜਾਂਦੇ।
ਨਾਲੇ ਕੁਝ ਚਾਰ ਛਿੱਲੜ ਜੋੜ ਲਾਂਗੇ।
ਸਮਾਨ ਹੁਣ ਅਗਲੇ ਨੇ ਵੀਹ ਪੱਚੀ ਲੱਖ ਰੁਪਈਆ ਮਸ਼ੀਨ ਤੇ ਲਾਇਆ, ਉਹ ਘਰੇ ਵੀ ਨਹੀਂ ਠੱਲੀ ਜਾਂਦੀ ਗੀ।
ਹਾਂਜੀ ਹਾਂਜੀ ਹਾਂਜੀ
ਤੇ ਆਪਣੇ ਇੱਧਰ ਰਾਜਸਥਾਨ 'ਚ ਖੇਤੀ ਖੁੱਲ੍ਹੀ ਹੈ, ਇੱਥੇ ਸੀਜ਼ਨ ਹੈ ਹੁਣ ਆਪਣਾ ਦੋ ਮਹੀਨਿਆਂ ਦਾ ਸੀਜ਼ਨ ਚੱਲ ਜਾਂਦਾ ਹਾੜੀ ਦਾ ਮਸ਼ੀਨ ਦਾ, ਤੇ ਪੰਜਾਬ 'ਚ ਸੀਜ਼ਨ ਚੱਲਦਾ ਹਫ਼ਤਾ ਇੱਕ,
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਹਾਂ, ਉੱਥੇ ਤਾਂ ਫਿਰ ਛੇ ਛੇਤੀ ਨਿਬੜਦਾ ਕੰਮ।
ਬਸ ਹਫ਼ਤੇ 'ਚ ਨਿਬੜ ਜਾਂਦਾ ਉੱਥੇ।
ਹਾਂਜੀ ਹਾਂਜੀ।
ਇੱਥੇ ਖੁੱਲ੍ਹਾ ਕੰਮ ਚੱਲ ਜਾਂਦਾ
ਇਵੇਂ ਤੁਹਾਡੇ ਹਾਂ ਨਰਮੇ ਵਾਲਾ ਗੱਲ ਕਰੀਏ ਆਪਾਂ, ਨਰਮੇ ਝੋਗਣ ਵਾਲੀ ਗੱਲ, ਉਹ ਵੀ ਮਹੀਨਾ ਡੇਢ ਮਹੀਨਾ।
ਨਾ, ਉਹ ਵੀ ਡੇਢ ਦੋ ਮਹੀਨੇ ਲੱਗ ਜਾਂਦੇ ਉੱਥੇ ਵੀ ਨਰਮੇ ਤੇ ਵੀ।
ਹਾਂਜੀ ਹਾਂਜੀ ਹਾਂਜੀ। ਸੋ ਬਾਈ ਜੀ, ਹੁਣ ਖੇਤੀ ਦੀ ਗੱਲ ਤਾਂ ਆਪਾਂ ਲਈ ਕਰ ਹਨਾ।
ਹਾਂਜੀ ਹਾਂਜੀ।
ਗੁਰਤੇਜ ਬਾਈ, ਤੁਸੀਂ ਇਹ ਦੱਸੋ ਵੀ ਹੁਣ ਕਿਉਂਕਿ ਰਾਜਸਥਾਨ ਨੂੰ ਜਦੋਂ ਪੰਜਾਬ ਵਾਲੇ ਸੋਚਦੇ ਆ ਵੀ ਇਹ ਸੋਚਦੇ ਖਣੀ ਇਹਨਾਂ ਕੋਲ ਪਾਣੀ ਹੈ ਕਿ ਨਹੀਂ, ਖਣੀ ਬਰਾਨੀ ਖੇਤੀ ਕਰਦੇ ਆ, ਪਰ ਤੁਸੀਂ ਮੈਨੂੰ ਦੱਸਿਆ ਵੀ ਪਾਣੀ ਦਾ ਪ੍ਰਬੰਧ ਬਹੁਤ ਸੋਹਣਾ ਹੋ ਗਿਆ ਨਾ,
ਨਹੀਂ ਨਹੀਂ ਜੀ, ਪਾਣੀ ਦਾ ਬਹੁਤ ਸੋਹਣਾ ਪ੍ਰਬੰਧ ਹੈ। ਪਾਣੀ ਦਾ ਪਹਿਲੀ ਗੱਲ ਤਾਂ ਸਾਨੂੰ ਇਹ ਸੋਲਰ ਗੌਰਮੈਂਟ ਨੇ ਦੇਤੇ ਅਨੁਦਾਨ ਤੇ, ਸਬਸਿਡੀ ਤੇ ਮਿਲ ਗਏ ਜੀ।
ਇਹ ਸਬਸਿਡੀ ਤੇ ਮਿਲਿਆ ਤੁਹਾਨੂੰ। ਸੋ ਇਹ ਤੁਸੀਂ ਸੋਲਰ ਮਤਲਬ ਵਾਲੀ ਮੋਟਰ ਆ ਤੁਹਾਡੀ ਇਹ, ਤੇ ਇਹਦੇ ਤੇ ਖਰਚਾ ਦੱਸੋ ਕਿੰਨਾ ਕੁ ਆਇਆ
ਹਾਂਜੀ, ਇਹ ਵੈਸੇ ਤਾਂ ਹੈਗੇ ਜੀ ਇਹ ਸਾਢੇ ਚਾਰ ਲੱਖ ਰੁਪਈਏ ਦੇ ਇਹ ਪ੍ਰੋਜੈਕਟ ਪੂਰਾ ਇਹ।
ਆ ਦੋਨੇ? ਆ ਪੂਰਾ ਪ੍ਰੋਜੈਕਟ ਹੈ।
ਹਾਂਜੀ, ਇਹ ਪੂਰਾ ਪ੍ਰੋਜੈਕਟ ਸਾਢੇ ਚਾਰ ਲੱਖ ਰੁਪਈਏ ਦਾ, ਇਹ ਆਪਾਂ ਨੂੰ ਡੇਢ ਲੱਖ ਰੁਪਈਏ 'ਚ ਮਿਲਿਆ।
ਅੱਛਾ, ਬਾਕੀ ਸਰਕਾਰ ਦੀ ਸਬਸਿਡੀ ਹੈ।
ਬਾਕੀ ਸਰਕਾਰ ਨੇ ਸਬਸਿਡੀ ਦਿੱਤੀ ਆਪਾਂ ਨੂੰ।
ਠੀਕ ਹੈ। ਸੋ ਰਾਜਸਥਾਨ ਸਰਕਾਰ ਵੱਲੋਂ ਮੋਟਰ ਮੋਟਰਾਂ ਤੇ ਸਬਸਿਡੀ ਹੈ।
ਇਹ ਰਾਜ ਰਾਜਸਥਾਨ ਸਰਕਾਰ ਵੱਲੋਂ। ਹਾਂਜੀ,
ਤੇ ਇਹ ਹੁਣ ਤੁਸੀਂ ਪਾਣੀ ਮੋਟਰ ਪਾਣੀ ਕਿੰਨਾ ਕੁ ਡੂੰਘਾ ਇੱਥੇ ਸੱਚ?
ਪਾਣੀ ਤਾਂ ਜੀ ਇੱਥੇ ਹੈਗਾ ਬਾਰਾਂ ਤੇਰਾਂ ਫੁੱਟ ਤੇ ਹੈ ਪਾਣੀ।
ਸੋ ਇੱਥੇ ਪਾਣੀ ਠੀਕ ਹੈ, ਬਾਹਲਾ ਡੂੰਘਾ ਨਹੀਂ ਹੈਗਾ।
ਹਾਂ ਹਾਂਜੀ, ਬਾਰਾਂ ਤੇਰਾਂ ਫੁੱਟ ਤੇ ਪਾਣੀ ਹੈ।
ਤੇ ਪਾਣੀ ਤੁਸੀਂ ਖੇਤੀ ਲਈ ਵਰਤ ਸਕਦੇ ਹੋ ਬਾਹਲਾ, ਮਤਲਬ ਤੁਸੀਂ ਕਹਿੰਦੇ ਇੱਕ ਨੰਬਰ ਤਾਂ ਨਹੀਂ, ਪਰ ਉਹ ਠੀਕ ਹੈ।
ਵੀ ਪਾਣੀ ਉਵੇਂ ਠੀਕ ਹੈ, ਵੀ ਇੱਕ ਨੰਬਰ ਤਾਂ ਹੈ ਨਹੀਂਗਾ, ਪਰ ਸਾਡੀ ਖੇਤੀ ਫਸਲ ਵਾਸਤੇ ਠੀਕ ਹੈ।
ਠੀਕ ਹੈ ਠੀਕ ਹੈ।
ਹਾਂਜੀ
ਅੱਛਾ, ਹੁਣ ਜਿਹੜੀ ਅਸਲੀ ਗੱਲ ਤੁਸੀਂ ਸਾਨੂੰ ਦੱਸਣੀ ਆ, ਪਿੱਛੇ ਦਿਖਾਉਣੇ ਵੀ ਆ ਦਰਸ਼ਕਾਂ ਨੂੰ, ਤੁਸੀਂ ਇਹ ਤਾਂ ਚਲੋ ਮੋਟਰ ਲਾ ਲਈ ਆ, ਪਰ ਤੁਸੀਂ ਪਾਣੀ ਸਾਂਭਣ ਦਾ ਇੱਕ ਤਰੀਕਾ ਬਣਾਇਆ ਇੱਧਰਲੇ ਪਾਸੇ ਨਾ, ਇਹਦੇ ਬਾਰੇ ਦੱਸੋ ਸਾਰੀ ਗੱਲਬਾਤ ਕੀ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਇਹ ਸਾਨੂੰ ਇਹ ਗੌਰਮੈਂਟ ਹੀ ਦਿੰਦੀ ਹੈ ਜੀ, ਇਹ ਸਬਸਿਡੀ ਦਿੰਦੀ ਹੈ ਇੱਥੇ।
ਠੀਕ ਹੈ। ਇਹਨੂੰ ਤੁਸੀਂ ਡਿੱਗੀ ਕਹਿੰਦੇ ਹੋ, ਡੱਗ ਕਹਿ ਲਓ ਅੰਗਰੇਜ਼ੀ 'ਚ, ਹੈ ਨਾ?
ਡਿੱਗ- ਡਿੱਗੀ ਕਹਿ ਦਿੰਦੇ। ਹਾਂਜੀ।
ਹਾਂਜੀ ਹਾਂਜੀ।
ਇਹ ਜਿਵੇਂ ਆਪਣਾ ਇਹਦੇ ਤੇ ਪੰਜ ਲੱਖ ਰੁਪਈਆ ਖਰਚਾ ਆਉਂਦਾ ਹੈ ਕੱਲੀ ਡਿੱਗੀ ਤੇ।
ਠੀਕ ਹੈ। ਠੀਕ ਹੈ, ਜਿੱਡੀ ਜਿੱਕ ਤੁਸੀਂ ਬਣਾਈ ਆ।
ਇਹ ਜਿਹੜੀ ਬਣਾਈ ਆਪਾਂ, ਇਹ ਪੰਜ ਲੱਖ ਦਾ ਪ੍ਰੋਜੈਕਟ ਹੈ।
ਠੀਕ ਹੈ।
ਪੰਜ ਲੱਖ ਦੇ ਵਿੱਚੋਂ ਇਹ ਚਾਰ ਲੱਖ ਰੁਪਈਆ ਆਪਾਂ ਨੂੰ ਗੌਰਮੈਂਟ ਨੇ ਦਿੱਤਾ ਹੈ।
ਚਾ ਠੀਕ ਹੈ, ਤੇ ਫਿਰ ਬਾਕੀ ਤੁਸੀਂ ਆਪ ਪਾਇਆ।
ਠੀਕ ਹੈ, ਬਾਕੀ ਕਿਹੜਾ ਆਪ ਪਾ ਕੇ ਤੇ ਆਪ ਲਾ ਲਿਆ। ਤੇ ਇਹ ਪਾਣੀ ਹੁਣ ਆਪਣਾ ਜ਼ਿਆਦਾ ਬਰਸਾਤਾਂ ਆਈ ਜਾਂਦੀਆਂ, ਨਹਿਰੀ ਪਾਣੀ ਹੈ ਜਿਹੜਾ ਉਹ ਇਹਦੇ ਵਿੱਚ ਪਾ ਲਈਦਾ ਜਦੋਂ ਵਾਧੂ ਹੁੰਦਾ ਹੈ।
ਸੋ ਜਿ ਹੂੰ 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 ਜਦੋਂ ਵਾਧੂ ਹੁੰਦਾ। ਠੀਕ ਹੈ।
ਤੇ ਜਦੋਂ ਨਹਿਰੀ ਵੀ ਨਾ ਆਵੇ, ਬਰਸਾਤ ਵੀ ਨਾ ਆਵੇ, ਫਿਰ ਇਹ ਪਾਣੀ ਆਪਣੇ ਕੋਲੇ ਸੋਲਰ ਵਾਲਾ ਇਹ ਜਮ੍ਹਾਂ ਹੋ ਜਾਂਦਾ।
ਆਹ ਹੁਣ ਜਿਵੇਂ ਤੁਸੀਂ ਪਾਈ ਜਾਂਦੇ ਹੋ, ਹਾਂ, ਇਹ ਹੁਣ ਤੁਸੀਂ ਹੇਠੋਂ ਕੱਢ ਕੇ ਇਹਦੇ ਵਿੱਚ ਪਾਈ ਜਾਂਦੇ ਹੋ।
ਆ ਪਾਈ ਜਾਂਦੇ, ਜਿਵੇਂ ਪਾਈ ਜਾਂਦੇ, ਜਿੱਦਾਂ ਫਿਰ ਜ਼ਰੂਰਤ ਹੋਈ ਇਹਨੂੰ ਚੱਕਾਂਗੇ, ਚੱਕ ਕੇ ਤੇ ਲਾ ਲਾਂਗੇ ਕਣਕ ਨੂੰ।
ਪਹਿਲਾਂ ਇਹ ਦੱਸੋ ਵੀ ਆਹ ਜਿਹੜਾ ਤੁਸੀਂ ਬਣਾਇਆ ਹੈ, ਇਹ ਕਿੱਡਾ ਕੁ ਜਗਾੜ ਆ, ਮਤਲਬ ਵੀ ਕਿੱਡਾ, ਕਿੰਨੇ ਫੁੱਟ ਬਾਏ ਕਿੰਨੇ ਫੁੱਟ ਹੈ ਤੇ ਕਿੰਨਾ ਡੂੰਘਾ ਇਹ?
ਹਾਂਜੀ, ਇਹ ਇਹ ਸੌ ਬਾਈ ਅੱਸੀ ਦਾ ਹੈ ਜੀ, ਇਹ ਪੱਚੀ ਫੁੱਟ ਡੂੰਘਾ ਹੈ।
ਠੀਕ ਹੈ।
ਇਹ ਐ ਲੰਬਾਈ ਸੌ ਫੁੱਟ ਹੈ, ਐ ਚੌੜਾਈ ਅੱਸੀ ਫੁੱਟ ਹੈ।
ਹਾਂਜੀ। ਤੇ ਇਹਦੇ ਤੇ ਪੰਜ ਲੱਖ ਖਰਚਾ ਪੂਰਾ ਆਇਆ, ਜਿਹਦੇ ਚੋਂ ਸਰਕਾਰ ਨੇ ਵੀ ਤੁਹਾਨੂੰ ਦਿੱਤਾ ਤੇ ਤੁਸੀਂ ਕੁਛ ਆਪ ਪਾਇਆ।
ਹਾਂਜੀ ਹਾਂ ਹਾਂਜੀ ਹਾਂਜੀ
ਅੱਛਾ, ਤੁਸੀਂ ਇਹ ਸਾਰਾ ਹੁਣ ਮੈਨੂੰ ਇੱਟਾਂ ਉੱਟਾਂ ਤਾਂ ਕੋਈ ਦੀਂਦੀ ਨਹੀਂ, ਕੱਚਾ ਹੀ ਹੈ ਸਾਰਾ ਇਹ।
ਇਹ ਸਾਰਾ ਕੱਚਾ ਹੀ ਹੈ ਜੀ ਬਿਲਕੁਲ। ਇਹ ਥੱਲੋਂ ਮਿੱਟੀ ਪੱਟੀ, ਚਾਰ ਚਫੇਰੇ ਲਾਤੀ ਤੇ ਬਾਕੀ ਫਿਰ ਇਹ ਲਿਫਾਫਾ ਪਾਤਾ ਆਪਾਂ, ਇਹ ਪਲਾਸਟਿਕ ਪਾਇਆ ਹੋਇਆ ਹੈ।
ਤੁਸੀਂ ਮਿੱਟੀ ਪੱਟੀ ਹੇਠੋਂ? ਹਾਂਜੀ। ਆਹ ਲਾਥੀ ਚਾਰਜ, ਆਹ ਪਲਾਸਟਿਕ ਪਾਇਆ ਵਿੱਚ ਨਾ। ਅੱਛਾ ਅੱਛਾ, ਵੀ ਇਹ ਫਿਰ ਵਿੱਚ ਪਾਣੀ ਜੀਰੇ ਨਾ, ਹਨਾ?
ਨਹੀਂ, ਹਾਂਜੀ, ਇਹਦੀ ਗਰੰਟੀ ਹੈ ਪਲਾਸਟਿਕ ਦੀ ਵੀ, ਇਹਦੀ ਪੰਦਰਾਂ ਸਾਲ ਦੀ ਗਰੰਟੀ ਹੈ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹ ਪਲਾਸਟਿਕ ਦਾ ਖਰਚਾ ਕਿੰਨਾ ਕੁ ਫਿਰ?
ਇਹ ਖਰਚਾ ਹੈਗਾ ਜੀ ਕੋਈ ਇਹ ਦਸ ਕੁ ਰੁਪਈਏ ਸਕੁਅਰ ਫੁੱਟ ਹੈ।
ਫਿਰ ਉਸ ਹਿਸਾਬ ਨਾਲ ਤੁਸੀਂ ਆ ਜਿਹੜਾ ਤੁਹਾਡਾ ਕਿੰਨਾ ਕੁ ਦਾ ਟੋਟਲ?
ਇਹ ਇਹ ਇੱਕ ਲੱਖ ਰੁਪਈਏ ਦਾ ਜੀ।
ਸੋ ਲੱਖ ਤੁਹਾਡਾ ਪਲਾਸਟਿਕ ਤੇ ਪੈ ਗਿਆ, ਲੱਖ ਉਹੀ ਲੱਖ ਪਿਆ ਕਿ ਹੋਰ ਲੱਖ ਹੋਰ ਵੀ ਲਾਇਆ?
ਹਾਂਜੀ, ਨਹੀਂ ਬਸ ਇਹ ਪਲਾਸਟਿਕ ਤੇ ਤਾਂ ਲੱਖ ਹੀ ਪਿਆ ਜੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ,
ਫਿਰ ਤੁਹਾਡਾ ਖਰਚਾ ਤਾਂ ਪਲਾਸਟਿਕ ਦਾ ਹੀ ਜ਼ਿਆਦੇ,
ਪਲਾਸਟਿਕ ਦਾ ਹੀ ਖਰਚਾ ਜ਼ਿਆਦਾ ਹੈ, ਬਾਕੀ ਪਟਾਈ ਪਟੂਈ ਤੇ ਫਿਰ ਘਰੇ ਹੀ ਕਰ ਲਈਦਾ ਇਹ ਸਾਰਾ ਸਮਾਨ ਤਾਂ ਟਰੈਕਟਰ ਜੋੜ ਕੇ ਕਰ ਲਈਦਾ ਇਹ।
ਉਹ ਤਾਂ ਚੱਲ ਟਰੈਕਟਰ ਜੋੜ ਕੇ ਆਪ ਹੀ ਨਾ। ਅੱਛਾ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹਨੂੰ ਬਣਾਈ ਨੂੰ?
ਇਹਨੂੰ ਵੀ ਸਾਡੇ ਦੋ ਹਜ਼ਾਰ ਇਹ ਇੱਕੀ ਚੜ੍ਹਦੇ ਬਣਾਈ ਸੀ ਆਪਾਂ, ਪੰਜ ਸਾਲ ਹੋ ਗਏ।
ਫਿਰ ਚਾਰ ਚਾਰ ਸਾਲ ਹੋ ਗਏ ਆ। ਤੇ ਕਿਵੇਂ ਹੁਣ ਤੱਕ ਤੁਹਾਨੂੰ ਲੱਗਦਾ ਵਧੀਆ ਵਧੀਆ ਕੰਮ ਹੈ?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਮਤਲਬ ਫਾਇਦਾ ਜਦੋਂ ਪਾਣੀ ਧਾਣੀ ਬੰਦ ਹੋ ਜਾਂਦਾ ਹੈ?
ਮੈਂ ਕਹਿੰਦਾ ਜੀ ਜਮ੍ਹਾਂ ਪਿਆ ਸਾਰਾ ਕੁਝ ਆਪਣੇ, ਜਮ੍ਹਾਂ ਪਿਆ ਹੈ।
ਅੱਛਾ। ਹੂੰ ਹੂੰ ਹੂੰ।
ਪੰਜਾਬ ਵਾਲੇ ਸਾਨੂੰ ਪਾਣੀ ਰੋਕ ਲੈਂਦੇ ਐ, ਨਹੀਂ ਵੀ ਦਿੰਦੇ।
ਹਾਂਜੀ ਹਾਂਜੀ
ਜਦੋਂ ਪੰਜਾਬ 'ਚ ਝੋਨਾ ਲੱਗਦਾ, ਸਾਡਾ ਪਾਣੀ ਬੰਦ ਹੋ ਜਾਂਦਾ, ਫਿਰ ਸਾਨੂੰ ਆਹੀ ਪਾਣੀ ਕੰਮ ਦਿੰਦਾ,
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਇਹ ਤੁਸੀਂ ਪੱਚੀ ਫੁੱਟ ਡੂੰਘਾ ਤੇ ਇਹ ਤਾਂ ਤੁਹਾਡਾ ਸਰ ਵੀ ਬਹੁਤ ਜਾਂਦਾ ਹੋਊ।
ਬਹੁਤ ਸਰ ਜਾਂਦਾ ਜੀ।
ਹਾਂਜੀ ਹਾਂਜੀ। ਅੱਛਾ, ਇਹਦੇ 'ਚ ਐਂ ਦੱਸੋ ਮੈਨੂੰ ਵੀ ਆਹ ਵਾੜ ਕਾਹਦੇ ਵਾਸਤੇ ਲਈ ਹੈ?
ਹਾਂਜੀ, ਇਹਦਾ ਜੀ ਫਿਰ ਕੋਈ ਜਾਨਵਰ ਨਾ ਵਿੱਚ ਵੜੇ, ਇਹਦੇ ਜਾਨਵਰ ਵਿੱਚ ਵੜੂਗਾ, ਇਹਨੂੰ ਲਿਫਾਫੇ ਨੂੰ ਪਾੜ ਦੂਗਾ।
ਅੱਛਾ ਅੱਛਾ, ਕੋਈ ਕੁੱਤਾ ਜਿਵੇਂ ਹੋ ਗਿਆ, ਹਨਾ?
ਹਾਂਜੀ, ਕੋਈ ਕਿਉਂ ਕੁੱਤਾ ਗਿੱਦੜ ਹੈ ਜਿਹੜੇ, ਇਹ ਗਿੱਦੜ ਬਹੁਤ ਜ਼ਿਆਦਾ ਇੱਥੇ ਪਲਾਸਟਿਕ ਨਾ ਖਰਾਬ ਕਰੇ।
ਹਾਂ। ਅੱਛਾ, ਵੀ ਲਿਫਾਫੇ ਆ ਤੁਹਾਡਾ ਪਲਾਸਟਿਕ ਨਾ ਖਰਾਬ ਕਰ ਦੇ। ਠੀਕ ਹੈ, ਠੀਕ ਹੈ।
ਹਾਂਜੀ, ਇਹ ਤਾਂ ਵਾਰ ਆ ਜਾਲੀ ਤਾਂ ਲਾਈ ਹੈ।
ਇਹ ਤਾਂ ਤੁਸੀਂ ਸਵਿਮਿੰਗ ਪੂਲ ਬਣਾਈ ਬੈਠੇ ਹੋ ਜੀ, ਤਾਂ ਭਾਵੇਂ ਛਾਲਾਂ ਮਾਰ ਲਓ।
ਨਹੀਂ ਨਹੀਂ, ਬਹੁਤ ਬਹੁਤ ਸੋਹਣਾ ਬਣਿਆ ਜੀ ਇਹ।
ਅੱਛਾ, ਇਹਦੇ 'ਚ ਇਹ ਦੱਸੋ, ਤੁਸੀਂ ਗੱਲ ਕਰ ਰਹੇ ਸੀ ਮੱਛੀਆਂ ਮੁੱਛੀਆਂ ਦਾ ਵੀ ਕੋਈ ਜੁਗਾੜ ਹੈਗਾ?
ਹਾਂਜੀ ਹਾਂਜੀ, ਜੇ ਆਪਾਂ ਨਹੀਂ, ਜੇ ਆਪਾਂ ਇਹਦੇ ਵਿੱਚ ਹਨੂਮਾਨਗੜ੍ਹ ਤੋਂ ਝੀਂਗਾ ਮੱਛੀ ਮਿਲਦੀ ਹੈ, ਇਹਦੇ ਚ ਲਾ ਦਈਏ, ਚੰਗਾ ਬੈਨੀਫਿਟ ਆ ਉਹਨਾਂ ਦਾ।
ਕਿਉਂਕਿ ਇਹ ਤਾਂ ਹੁਣ ਪਾਣੀ ਤਾਂ ਖੜਾ ਹੀ ਹੈ। ਠੀਕ ਹੈ, ਜੇ ਕੋਈ ਬੰਦਾ ਸਾਂਭਣ ਵਾਲਾ ਹੋਵੇ।
ਜੇ ਕੋਈ ਸਾਂਭਣ ਵਾਲਾ ਹੋਵੇ। ਇਹ ਕਿਉਂ ਬੰਦਾ ਚੌਵੀ ਘੰਟੇ ਫਿਰ ਇੱਥੇ ਰਹਿਣਾ ਪਊਗਾ ਆਪ, ਕਿਉਂ ਖੁਰਾਕ ਵੀ ਪਾਉਣੀ ਪਊਗੀ ਫਿਰ।
ਹਾਂ ਹਾਂ ਹਾਂ, ਉਹ ਤਾਂ ਨਿਗਾਹ ਤਾਂ ਰੱਖਣੀ ਪੈਣੀ।
ਪਰ ਹੁਣ ਆਪਾਂ ਜ਼ਿਮੀਂਦਾਰ ਬੰਦੇ, ਇੰਨਾ ਕੰਮ ਹੁੰਦਾ ਨਹੀਂਗਾ, ਹੈਂ, ਇੰਨਾ ਕੰਮ ਨਹੀਂ ਹੁੰਦਾਗਾ।
ਹਾਂਜੀ ਹਾਂਜੀ ਹਾਂਜੀ
ਆਪਾਂ ਤਾਂ ਚਲੋ ਆਈਦਾ ਤੇ ਪਾਣੀ ਲਾ ਲਈਦਾ ਤੇ ਡਿੱਗੀ ਖਾਲੀ ਹੋ ਜਾਂਦੀ ਹੈ, ਫਿਰ ਸੋਲਰ ਛੱਡ ਦਈਦਾ, ਭਰ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ।
ਮੈਂ ਦੇਖਿਆ ਸੀ ਜੀ, ਮੈਂ ਕੈਲੀਫੋਰਨੀਆ ਦੇ ਵਿੱਚ ਵੀ ਦੇਖਿਆ, ਉੱਥੇ ਬਾਗ ਲੱਗਦੇ ਆ, ਉੱਥੇ ਵੀ ਐਂ ਡੱਗ ਬਣਾਉਂਦੇ ਆ, ਉਹ ਪਾਣੀ ਨੂੰ ਸਟੋਰ ਕਰਦੇ ਆ ਜਦੋਂ ਪਾਣੀ ਦੀ ਕਿੱਲਤ ਹੁੰਦੀ ਆ ਜਾਂ ਪਾਣੀ ਜ਼ਿਆਦਾ ਵਰਤਣਾ।
ਅੱਛਾ ਅੱਛਾ। ਹਾਂਜੀ
ਹੁਣ ਇੱਕ ਤੁਸੀਂ ਜਿਵੇਂ ਉਹ ਦੱਸ ਰਹੇ ਸੀ ਵੀ ਉੱਥੇ ਬਦਾਮਾਂ ਦੇ ਜਾਂ ਪਿਸਤਿਆਂ ਦੇ ਬਾਗ ਹੈ, ਜਦੋਂ ਉਹਨਾਂ ਤੇ ਫੁੱਲ ਪੈਂਦਾ, ਜੇ ਉਦੋਂ ਗਰਮੈਸ਼ ਹੋ ਜੇ ਤਾਂ ਫਿਰ ਉਹਨਾਂ ਨੂੰ ਪਾਣੀ ਛੇਤੀ ਲਾਉਣਾ ਪੈਂਦਾ ਹੈ।
ਹਾਂਜੀ ਹਾਂਜੀ ਹਾਂਜੀ,
ਤਾਂ ਉਹ ਕਹਿੰਦੇ ਵੀ ਜਿਹੜਾ ਪਾਣੀ ਸਾਨੂੰ ਮਿਲਦਾ ਸਰਕਾਰ ਵੱਲੋਂ ਜਾਂ ਜ਼ਮੀਨ 'ਚੋਂ, ਉਹ ਥੋੜ੍ਹਾ ਹੁੰਦਾ, ਉਹ ਉਹਨੇ ਚਿਰ 'ਚ ਲੱਗਦਾ ਨਹੀਂ, ਫਿਰ ਅਸੀਂ ਐਂ ਲਾਉਣੇ ਆ।
ਠੀਕ ਹੈ। ਉਹ ਉਹ ਥੋੜ੍ਹਾ ਹੁੰਦਾ ਹੈ। ਠੀਕ ਹੈ।
ਤੁਸੀਂ ਤਾਂ ਫਿਰ ਕੈਲੀਫੋਰਨੀਆ ਦੇ ਬਰਾਬਰ ਪਹੁੰਚ ਗਏ ਰਾਜਸਥਾਨ ਇਸ ਹਿਸਾਬ ਨਾਲ ਤਾਂ।
ਹਾਂਜੀ, ਇਹ ਟਾਈਮ ਪਾਸ ਤਾਂ ਫਿਰ ਕਰਨਾ ਹੀ ਪੈਂਦਾ ਹੈ।
ਨਹੀਂ ਨਹੀਂ, ਦੇਖੋ ਇਹ ਸਰਕਾਰ ਵੱਲੋਂ ਵੀ ਇੱਕ ਚੰਗੀ ਗੱਲ ਹੈ, ਸਰਕਾਰ ਉਸ ਚੀਜ਼ ਲਈ ਪੈਸਾ ਦੇ ਰਹੀ ਹੈ ਜਿੱਥੇ ਪਾਣੀ ਦੀ ਬਚਤ ਵੀ ਹੈ, ਤੁਹਾਡਾ ਫਾਇਦਾ ਵੀ ਹੁੰਦਾ ਹੈ।
ਹਾਂ ਹਾਂਜੀ,
ਪੰਜਾਬ ਸਰਕਾਰ ਹੁਣ ਉੱਥੇ ਬਿਜਲੀ ਮੁਫਤ ਦੇ ਦਿੰਦੀ ਹੈ ਵੀ ਤੁਸੀਂ ਪਾਣੀ ਕੱਢ ਕੱਢ ਕੇ ਭਾਵੇਂ ਵੇਸਟ ਕਰੀ ਚੱਲੋ।
ਨਹੀਂ ਉਹ ਗਲਤ ਹੈ।
ਸੋ ਉਹ ਹੁਣ
ਸਾਨੂੰ ਹੁਣ ਸਾਨੂੰ ਲਾਈਟ ਦਾ ਕਨੈਕਸ਼ਨ ਹੀ ਨਹੀਂ ਮਿਲਦਾ।
ਅੱਛਾ,
ਅੱਜ ਜੇ ਹੁਣ ਲਾਈਟ ਦਾ ਕਨੈਕਸ਼ਨ ਲਈਏ ਨਾ ਅਸੀਂ, ਸਾਡਾ ਢਾਈ ਤਿੰਨ ਲੱਖ ਰੁਪਈਆ ਕਨੈਕਸ਼ਨ ਲੈਣ ਤੇ ਲੱਗ ਜੂਗਾ।
ਹਾਂਜੀ, ਪਹਿਲਾਂ ਤਾਂ ਉਹੀ ਖਰਚਾ ਹੈ।
ਪਹਿਲਾਂ ਉਹ ਖਰਚਾ, ਮੁੜ ਕੇ ਦੋ ਲੱਖ ਰੁਪਈਆ ਮੋਟਰ ਤੇ ਲੱਗ ਜੂਗਾ।
ਹਾਂ
ਅਸੀਂ ਪੰਜ ਲੱਖ 'ਚ ਤਾਂ ਵੜ ਗਏ।
ਹਾਂਜੀ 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 ਹਾਂ, ਤੇ ਤੁਸੀਂ ਕਹਿੰਦੇ ਸੀ ਵੀ ਬਿਜਲੀ ਵੀ ਛੇ ਘੰਟੇ ਦਿੰਦੇ ਆ,
ਫਿਰ ਫਿਰ ਵੀ ਲਾਈਟ ਵੀ ਛੇ ਘੰਟੇ ਆਉਂਦੀ ਹੈ, ਨਹੀਂ ਪੂਰਾ ਪੈਣਾ।
ਪਰ ਉਹਦੇ 'ਚ ਤਾਂ ਪੂਰਾ ਪੈਣਾ ਨਹੀਂ।
ਇਹ ਤਾਂ ਸਾਨੂੰ ਆਹ ਚੀਜ਼ਾਂ ਗੌਰਮੈਂਟ ਨੇ ਬਹੁਤ ਵਧੀਆ ਦਿੱਤੀਆਂ, ਇਹ ਰਾਜਸਥਾਨ ਗੌਰਮੈਂਟ ਨੇ ਖਾਸ ਕਰਕੇ
ਹਾਂ, ਇਹ ਇਹ ਫਿਰ ਸਰਕਾਰ ਵੱਲੋਂ ਸਹੀ ਜਗ੍ਹਾ ਤੇ ਪੈਸਾ ਲਾਇਆ ਜਾ ਰਿਹਾ। ਮੈਂ ਸੁਣਿਆ ਸੀ ਹਰਿਆਣੇ ਵੱਲੋਂ ਵੀ ਸ਼ਾਇਦ ਹੈਗੀ ਹੈ ਜਿਹੜੇ ਆ ਡੱਗ ਵਾਸਤੇ ਸਬਸਿਡੀ, ਮੈਨੂੰ ਪੰਜਾਬ ਸਰਕਾਰ ਦਾ ਨਹੀਂ ਪਤਾ, ਪਰ ਇਹ ਤੁਹਾਡਾ ਮੈਨੂੰ ਵਧੀਆ ਲੱਗਿਆ ਵੀ ਤੁਸੀਂ ਪਾਣੀ ਨੂੰ ਬਚਾ ਕੇ ਵੀ ਰੱਖ ਰਹੇ ਹੋ ਤੇ ਜਦੋਂ ਲੋੜ ਆ ਤੁਸੀਂ ਫਿਰ ਕਿਸੇ ਤੇ ਮੁਹਤਾਜ ਵੀ ਨਹੀਂ।
ਬਹੁਤ ਵਧੀਆ ਜੀ, ਬਹੁਤ। ਅੱਛਾ, ਹਾਂਜੀ, ਲਾ ਵੀ ਸਕਦੇ ਹਾਂ ਜੀ,
ਜੇ ਹੁਣ ਤੁਹਾਡੀ ਨਹਿਰੀ ਪਾਣੀ ਦੀ ਪਾਬੰਦੀ ਆ ਜੇ ਮਹੀਨਾ ਤਾਂ ਵੀ ਕੋਈ ਨਹੀਂ।
ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਇਹ ਤੁਹਾਡਾ ਹੁਣ ਜਿੰਨੇ ਕੁ ਤੁਸੀਂ ਤੁਹਾਡੇ ਬਾਰਾਂ ਤੇਰਾਂ ਕਿੱਲੇ ਜ਼ਮੀਨ ਵਧੀਆ ਇੱਥੇ ਨਾ।
ਹਾਂ, ਵਧੀਆ ਵਧੀਆ ਵਧੀਆ, ਟੌਰ ਨਾਲ ਲੱਗ ਜਾਂਦੀ ਹੈ ਜੀ।
ਹਾਂਜੀ, ਹੁਣ ਤੁਸੀਂ ਐਂ ਦਿਖਾਓ ਬਾਈ ਜੀ, ਇਹ ਤੁਸੀਂ ਉੱਚਾ ਨੀਵਾਂ ਕਿਵੇਂ ਬਣਾਇਆ ਨਾ? ਤੁਸੀਂ ਦੱਸਦੇ ਸੀ ਵੀ ਇਹ ਜ਼ਮੀਨ ਦੇ ਵਿੱਚ ਵੀ ਹੈਗਾ ਤੇ ਤਾਂ ਚੱਕ ਕੇ ਵੀ ਬਣਾਇਆ ਤੁਸੀਂ, ਹੈ ਨਾ?
ਇਹ ਹੈਗਾ ਜੀ ਸੋਲਾਂ ਫੁੱਟ ਤਾਂ ਆਪਣਾ ਜ਼ਮੀਨ ਦੇ ਵਿੱਚ ਹੈ ਅੰਦਰ, ਤੇ ਨੌ ਫੁੱਟ ਉੱਤੇ ਹੈ।
ਹਾਂ ਹਾਂ ਹਾਂ। ਸੋ ਸੋਲਾਂ ਫੁੱਟ ਤਾਂ ਫਿਰ ਆਪਣੇ ਆਪ ਹੀ ਪਾਣੀ,
ਸੋਲਾਂ ਫੁੱਟ ਤਾਈਂ ਪਾਣੀ, ਉਦੋਂ ਉੱਪਰਲਾ ਪਾਣੀ ਆਪਣੇ ਆਪ ਨਿਕਲ ਜਾਂਦਾ ਬਾਹਰ।
ਹਾਂ ਉੱਪਰ ਨੌ ਫੁੱਟ ਜਿਹੜਾ, ਹਾਂ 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 ਹਾਂਜੀ,
ਨੌ ਫੁੱਟ ਪਾਣੀ ਆਪਣੇ ਆਪ ਨਿਕਲ ਜਾਂਦਾ। ਜਿਹੜਾ ਥੱਲੇ ਵਾਲਾ ਪਾਣੀ ਹੈ ਫਿਰ ਉਹ ਆਪਾਂ ਪੱਖੇ ਨਾਲ ਚੱਕਦੇ ਹਾਂ, ਪੱਖਾ ਪੱਖਾ ਰੱਖਿਆ ਹੋਇਆ, ਉਹ ਟਰੈਕਟਰ ਨਾਲ ਜੋੜ ਕੇ ਚੱਕਦੇ ਹਾਂ।
ਉਹ ਤੁਸੀਂ ਪੱਖਾ ਰੱਖਿਆ ਹੈ ਨਾ, ਉਹ ਟਰੈਕਟਰ ਨਾਲ ਜੋੜ ਲੈਂਦੇ ਹੋ। ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਬਾਈ ਜੀ, ਆਹ ਦੱਸੋ, ਤੁਸੀਂ ਆਹੀ ਕਹਿੰਦੇ ਸੀ ਵੀ ਆਹ ਤੁਹਾਡਾ ਇੱਥੋਂ ਤੱਕ ਤਾਂ ਇਹ ਉੱਪਰਲਾ ਨੌ ਫੁੱਟ ਪਾਣੀ ਤਾਂ ਹੀ ਆ ਜਾਂਦਾ ਨਾ?
ਹਾਂਜੀ, ਇਹ ਨੌ ਫੁੱਟ ਆਪਣਾ ਪਾਣੀ ਹੈ ਨਾ, ਉਹ ਵਾਲ ਲੱਗਿਆ ਵਾ ਉਹਦੇ ਅੰਦਰ, ਇਹਨੂੰ ਵਾਲ ਨੂੰ ਖੋਲ ਦੇਈਦਾ ਤੇ ਨੌ ਫੁੱਟ ਡਿੱਗੀ ਖਾਲੀ ਹੋ ਜਾਂਦੀ ਹੈ ਆਪਣੀ।
ਹਾਂਜੀ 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 ਹਾਂਜੀ, ਉੱਤੋਂ ਉੱਤੋਂ
ਹਾਂ, ਚਾਰ ਕਿੱਲੇ ਕਣਕ ਲੱਗ ਜਾਂਦੀ ਹੈ।
ਤੇ ਬਾਕੀ ਫਿਰ ਤੁਸੀਂ ਲਾ ਕੇ ਪੰਪ ਲਾ ਕੇ।
ਬਾਕੀ ਫਿਰ ਆ ਆਪਣਾ ਆਹ ਆਪਣਾ ਪਿਆ ਲੋਹੰਗ ਪਏ ਹੈ ਇੱਥੇ, ਉਹ ਉੱਥੇ ਪੰਪ ਲਾ ਕੇ ਟਰੈਕਟਰ ਤੇ ਤੇ ਉਹਦੇ ਨਾਲ ਥੱਲੇ ਤੱਕ ਖਾਲੀ ਕਰ।
ਹਾਂਜੀ ਹਾਂਜੀ ਹਾਂਜੀ। ਤੁਸੀਂ ਕਦੇ ਪੱਚੀ ਫੁੱਟ ਪਾਣੀ ਭਰਿਆ ਇੱਥੇ?
ਹਾਂਜੀ ਹਾਂਜੀ, ਕੱਲ੍ਹ ਹੀ ਭਰੀ ਸੀਗੀ, ਕੱਲ੍ਹ ਕੱਲ੍ਹ ਫੁੱਲ ਸੀ, ਕੱਲ੍ਹ ਫਿਰ ਲਾਇਆ ਸੀ ਨਾ ਪਾਣੀ।
ਸਿਰੇ ਤੱਕ ਪਾਣੀ ਭਰਿਆ ਕਦੇ? ਅੱਛਾ ਅੱਛਾ ਅੱਛਾ, ਤੁਸੀਂ ਲਾ ਕੇ ਹਟੇ ਨਾ ਕਣਕ ਨੂੰ, ਇਹ ਦੂਜਾ ਪਾਣੀ ਲਾ ਕੇ ਹਟਿਆ। ਦਸ ਕਿੱਲੇ ਕਹਿੰਦੇ ਤੁਸੀਂ, ਤੇ ਦਸ ਕਿੱਲੇ ਇਹਦੇ ਨਾਲ ਹੀ ਅੱਧੇ ਨਾਲ ਹੀ ਲਾ ਲਿਆ।
ਹਾਂਜੀ ਹਾਂਜੀ, ਹਾਂ, ਕੱਲ੍ਹ ਹੀ ਖਾਲੀ ਕੀਤੀ ਇਹ, ਨਹੀਂ ਤਾਂ ਭਰੀ ਵੀ ਸੀਗੀ ਇਹ।
ਅੱਛਾ ਅੱਛਾ ਅੱਛਾ, ਹਾਂਜੀ। ਸੋ ਇਹ ਇਹ ਸੋਚਣ ਵਾਲੀ ਗੱਲ ਹੈ, ਜਿਹੜੇ ਹੁਣ ਬਠਿੰਡਾ ਮਾਨਸਾ ਦੇ ਲੋਕ ਨੇ, ਉਹ ਨਹਿਰੀ ਪਾਣੀ ਵਰਤਦੇ ਆ।
ਹਾਂਜੀ
ਆਪਣੇ ਪਾਣੀ ਨਾਲ ਕਿੰਨਾ ਕੁ, ਜਿਹਦੇ ਨਹਿਰੀ ਪਾਣੀ ਨਾਲ ਕਿੰਨੀ ਕੁ ਮਤਲਬ ਤੁਸੀਂ ਕਣਕ ਭਿਉਂ ਸਕਦੇ ਹੋ, ਪਰ ਇਹ ਡੱਗ ਨਾਲ ਇਹਨਾਂ ਨੇ ਇੱਕੋ ਤੁਸੀਂ ਇੱਕ ਵਾਰੀ 'ਚ ਹੀ ਸਾਰਾ ਨਿਬੇੜ ਸਕਦੇ ਹੋ ਕੰਮ।
ਹਾਂ ਹਾਂਜੀ ਹਾਂਜੀ।
ਹਾਂਜੀ। ਅੱਛਾ, ਤੁਸੀਂ ਹੋਰ ਦੱਸ ਰਹੇ ਸੀ ਵੀ ਰਾਜਸਥਾਨ 'ਚ ਦੇਖੋ ਇੱਥੇ ਹੁਣ ਪਾਣੀ ਦੀ ਖੈਰ ਇੰਨੀ ਵੀ ਕਿੱਲਤ ਨਹੀਂ, ਪਰ ਲੋਕ ਫਿਰ ਵੀ ਪਾਣੀ ਸੰਭਾਲ ਰਹੇ ਆ। ਘਰਾਂ ਦੀ ਗੱਲ ਕਰ ਰਹੇ ਸੀ ਵੀ ਅੱਜ ਕੱਲ੍ਹ ਨਵੇਂ ਘਰ ਬਣ ਰਹੇ ਆ।
ਘਰਾਂ ਦੀ ਐ ਵੀ ਅੱਜ ਕੱਲ੍ਹ ਜਿਹੜੇ ਨਵੇਂ ਮਕਾਨ ਬਣੀ ਜਾਂਦੇ ਆ, ਉਹਨਾਂ ਦਾ ਛੱਤਾਂ ਵਾਲਾ ਪਾਣੀ ਜਿਹੜਾ ਬਰਸਾਤੀ ਪਾਣੀ, ਉਹ ਸਾਰੀਆਂ ਡਿੱਗੀਆਂ ਬਣਾਈ ਜਾਂਦੇ ਆ।
ਹੂੰ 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 ਠੀਕ ਹੈ।
ਵੀ ਜਦੋਂ ਬਰਸਾਤ ਆਈ, ਆਪਦੀ ਛੱਤ ਸਾਫ਼ ਕੀਤੀ ਤੇ ਡਿੱਗੀ 'ਚ ਪਾ ਲਿਆ ਪਾਣੀ, ਉਹਨੂੰ ਸਾਂਭ ਲਿਆ।
ਹੂੰ ਹਾਂਜੀ, ਠੀਕ ਹੈ, ਉਹਨੂੰ ਸਾਂਭ ਲਿਆ। ਠੀਕ ਹੈ।
ਪਾਣੀ ਆਪਣੇ ਕੋਲ ਜਮ੍ਹਾਂ ਪਿਆ ਏ, ਕੱਲ੍ਹ ਨੂੰ ਨਹਿਰ ਆਵੇ ਨਾ ਆਵੇ, ਕਈ ਵਾਰੀ ਵਾਟਰ ਵਰਕਸ ਦੇ ਵਿੱਚ ਹੀ ਕੋਈ ਦਿੱਕਤ ਆ ਜਾਂਦੀ ਹੈ, ਆਪਣੇ ਘਰੇ ਪਾਣੀ ਤਾਂ ਹੈਗਾ।
ਹਾਂਜੀ ਹਾਂਜੀ ਹਾਂਜੀ, ਕਈ ਹਾਂ।
ਤੇ ਪੰਜਾਬ ਦਾ ਬੱਚ ਪਤਾ ਕੀ ਹੈ, ਪੰਜਾਬ ਦੇ ਵਿੱਚ ਤਾਜ਼ਾ ਪਾਣੀ ਹੈ, ਮੋਟਰ ਛੱਡ ਦੇ ਪਾਣੀ ਬਾਹਰ, ਜੇ ਬਾਈ ਚਾਂਸ ਲਾਈਟ ਖਰਾਬ ਹੋ ਜਾਵੇ ਮੋਟਰ ਕਿੱਥੋਂ ਚੱਲੂਗੀ?
ਹੂੰ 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 ਹਾਂ,
ਸਾਡੇ ਕੋਲ ਪਾਣੀ ਜਮ੍ਹਾਂ ਪਿਆ।
ਤੁਸੀਂ ਉਹ ਜਿਵੇਂ ਉਹ ਪਾਣੀ ਨੂੰ ਪਾਣੀ ਦੀ ਕਿੱਲ ਦੇ ਹਿਸਾਬ ਨਾਲ ਪਾਣੀ ਬਚਾ ਕੇ ਰੱਖਣ ਲਈ ਗੱਲ ਕਰਦੇ ਹੋ ਵੀ ਇਹਦੀ ਲੋੜ ਪੈ ਜੇ ਮਹੀਨਾ ਕੁਝ ਹੋ ਗਿਆ ਤਾਂ ਸਾਂਭ ਲਈਏ ਆਪਾਂ।
ਹਾਂਜੀ, ਪਾਣੀ ਆਪਣੇ ਕੋਲ ਜਮ੍ਹਾਂ ਤਾਂ ਪਿਆ ਹੈ, ਬਰਸਾਤੀ ਪਾਣੀ ਵੀ ਜਮ੍ਹਾਂ ਪਿਆ ਹੈ ਡਿੱਗੀ ਦਾ।
ਹਾਂ, ਹਾਂਜੀ ਹਾਂਜੀ ਹਾਂਜੀ। ਅੱਛਾ, ਮੈਨੂੰ ਗੱਲ ਦੱਸੋ, ਗਰਮੀ ਬਹੁਤ ਪੈਂਦੀ ਹੈ, ਗਰਮੀਆਂ 'ਚ ਇਹ ਪਾਣੀ ਉੱਡਦਾ ਵੀ ਹੈ ਫਿਰ?
ਹਾਂਜੀ, ਉੱਡਦਾ ਪਾਣੀ ਜੀ।
ਕਿੰਨਾ ਕੁ ਅੰਦਾਜ਼ਾ?
ਅੰਦਾਜ਼ਾ ਜਿਵੇਂ ਮੰਨ ਲਾ ਹੁਣ ਆਪਣਾ ਸੋਲਰ ਬੰਦ ਹੈ, ਡਿੱਗੀ ਭਰਤੀ ਹੈ, ਡਿੱਗੀ ਭਰਤੀ ਆਪਾਂ ਦਸ ਦਿਨ ਸੋਲਰ ਬੰਦ ਰੱਖਿਆ, ਦਸ ਦਿਨਾਂ ਦੇ ਵਿੱਚ ਫੁੱਟ ਪਾਣੀ ਉੱਡ ਜਾਣਾ ਗਰਮੀ ਦੇ ਕਰਕੇ।
ਹਾਂਜੀ, ਠੀਕ ਹੈ। ਸੋ ਗਰਮੀ ਕਰਕੇ ਨਾ।
ਹਾਂਜੀ,
ਹਾਂ, ਫਿਰ ਤੁਸੀਂ ਉਵੇਂ ਜੇ ਰੱਖਦੇ ਹੋ ਵੀ ਚੱਲ ਜਦੋਂ ਤੁਹਾਨੂੰ ਲੱਗਦਾ ਵੀ ਅਗਲੇ ਦਸ ਦਿਨ 'ਚ ਵਰਤਣਾ ਹੈ।
ਤੇ ਇਹਨੂੰ ਫਿਰ ਭਰਨਾ ਵੀ ਘੱਟ ਪੈਂਦਾ ਗਰਮੀ ਦੇ ਵਿੱਚ, ਕਿਉਂ ਗਰਮੀ 'ਚ ਹਨੇਰੀਆਂ ਆਉਂਦੀਆਂ, ਹਨੇਰੀਆਂ ਦੇ ਵਿੱਚ ਫਿਰ ਇਹ ਪਾਣੀ ਐਂ ਛੱਲ ਮਾਰਦਾ, ਫਿਰ ਡਿੱਗੀ ਉੱਚੀ ਹੈ, ਇਹ
ਅੱਛਾ, ਹਾਂ, ਅੱਛਾ ਅੱਛਾ, ਹਾਂ, ਫਿਰ ਉੱਪਰ ਦੀ ਡੁੱਲ। ਹਾਂ, ਤੇ ਜੇ ਕੋਈ ਪਾਸੇ ਤਾਂ ਮਿੱਟੀ ਹੈ।
ਪਾਸੇ ਮਿੱਟੀ ਹੈ, ਇਹ ਜਦੋਂ ਮਰਜ਼ੀ ਖੁਰ ਜੂਗੀ ਇਹ ਤਾਂ।
ਹਾਂ ਹਾਂ, ਫਿਰ ਤਾਂ ਖੁਰ ਜੂਗੀ।
ਹਾਂ, ਫਿਰ ਉਹ ਇਹਨੂੰ ਨਾ ਚਾਰ ਫੁੱਟ ਘੱਟ ਰੱਖਣੀ ਪੈਂਦੀ ਹੈ।
ਹਾਂਜੀ। ਅੱਛਾ, ਤੁਸੀਂ ਇਹ ਦੱਸੋ, ਪਲਾਸਟਿਕ ਲਾਇਆ, ਇੱਟਾਂ ਨਹੀਂ ਲਾਈਆਂ, ਵੀ ਉਹ ਮਹਿੰਗੀਆਂ ਪੈਣੀਆਂ?
ਹਾਂਜੀ ਹਾਂਜੀ, ਇੱਟਾਂ ਮਹਿੰਗੀਆਂ ਪੈਂਦੀਆਂ, ਇੱਟ ਇੱਟ ਦਾ ਖਰਚਾ ਬਹੁਤ ਆ ਜਾਂਦਾ
ਹਾਂ, ਫਿਰ ਮੈਂ ਖਰਚਾ ਵੱਧ ਜੂਗਾ। ਤੇ ਸਾਰੇ ਜਿੰਨੇ ਵੀ ਇੱਥੇ ਡੱਗ ਹੈਗੇ ਆਸੇ ਪਾਸੇ, ਤੁਹਾਨੂੰ ਲੱਗਦਾ ਪਲਾਸਟਿਕ ਵਾਲੀ ਹੈ?
ਬਹੁਤ। ਹਰੇ ਹਰੇਕ ਖੇਤ ਦੇ ਵਿੱਚ ਡਿੱਗੀ ਮਿਲੂਗੀ ਤੈਨੂੰ, ਪਲਾਸਟਿਕ ਵਾਲੀ ਮਿਲੂਗੀ।
ਪਲਾਸਟਿਕ ਵਾਲੀ ਹੈ। ਠੀਕ ਹੈ, ਠੀਕ ਹੈ।
ਹਾਂਜੀ
ਬਾਈ ਜੀ, ਫਿਰ ਜਿਹੜਾ ਨਹਿਰੀ ਪਾਣੀ ਦਾ ਆਪਣੇ ਸਿਸਟਮ ਹੈ ਨਾ, ਤੁਹਾਡੇ ਨਹਿਰ ਤਾਂ ਇੱਥੇ ਆਉਂਦੀ ਹੈ ਨਾ, ਤੇ ਪਾਣੀ ਆ ਜਾਂਦਾ ਵਾਹ ਵਾਹ ਕੇ ਕਦੇ ਬੰਦੀ ਬੁੰਦੀ ਵੀ ਹੋ ਜਾਂਦੀ ਹੈ?
ਹਾਂਜੀ ਹਾਂਜੀ। ਨਹੀਂ, ਬੰਦੀ ਹੁਣ ਪਿਛਲੇ ਸਾਲ ਸਾਡੇ ਜਨਵਰੀ 'ਚ ਬੰਦ ਹੋ ਗਿਆ ਪਾਣੀ, ਜਨਵਰੀ ਪੰਜ ਨੂੰ ਬੰਦ ਹੋ ਗਿਆ, ਫਿਰ ਸੱਤਵੇਂ ਮਹੀਨੇ ਦੀ ਪੰਦਰਾਂ ਸੋਲਾਂ ਤਰੀਕ ਨੂੰ ਪਾਣੀ ਆਇਆ।
ਠੀਕ ਹੈ। ਹਾਂਜੀ। ਅੱਛਾ, ਛੇ ਸੱਤ ਮਹੀਨੇ ਬੰਦ ਰਿਹਾ।
ਬੰਦ ਕਰਤਾ Panjaab, Panjaab ਦੇ ਹੱਥ 'ਚ, Panjaab ਜਦੋਂ ਮਰਜ਼ੀ ਗਲ ਘੁੱਟ ਦਿੰਦੇ ਸਾਡਾ,
ਅੱਛਾ, ਸੋ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਕਿਸੇ ਟਾਈਮ ਵੀ ਬੰਦ ਹੋ ਜਾਂਦਾ ਕੰਮ ਤੁਹਾਡਾ?
ਤੇ ਤਾਂ ਹੀ ਤਾਂ ਪਾਣੀ ਸਟਾਕ ਕੀਤੇ ਵੀ ਆਪਣੇ
ਠੀਕ ਹੈ। ਇਹ ਫਿਰ ਥੋੜੀ ਮਜਬੂਰੀ ਚੋਂ ਚੀਜ਼ਾਂ ਨਿਕਲੀਆਂ ਹੋਈਆਂ,
ਮਜਬੂਰੀ 'ਚੋਂ ਚੀਜ਼ਾਂ ਨਿਕਲੀਆਂ ਹੋਈਆਂ। ਜੇ Panjaab ਵਾਂਗੂ ਸਾਡੇ ਵੀ ਬਟਨ ਨੱਪ ਕੇ ਮੋਟਰ ਚੱਲਦੀ ਹੋਵੇ, ਅਸੀਂ ਆਹ ਹੁਣ ਵਿੱਘਾ ਥਾਂ ਦਾ ਕਿਉਂ ਰੋਕਦੇ?
ਫਿਰ ਤੁਸੀਂ ਕਾਹਨੂੰ ਕਰੋ? ਪਰ ਸਾਡੇ ਐਂ ਬਾਈ ਜੀ, ਹੁਣ Panjaab ਵਾਲਿਆਂ ਨੇ ਬਟਨ ਤਾਂ ਦੱਬ ਲਏ, ਪਰ ਬਟਨ ਕਿੰਨਾ ਕੁ ਚਿਰ ਦੱਬਣਗੇ?
ਹਾਂਜੀ,
ਹੁਣ ਸਾਡੇ ਪਾਣੀ ਹੁਣ ਕਈ ਜ਼ਿਲ੍ਹਿਆਂ 'ਚ, ਮੋਗੇ ਦੀ ਗੱਲ ਕਰੀਏ, ਬਰਨਾਲੇ ਦੇ ਕੁਝ ਇਲਾਕਿਆਂ ਡੂਢ ਡੂਢ ਸੌ ਫੁੱਟ ਤੇ ਜਾ ਵੜਿਆ ਪਾਣੀ।
ਨਹੀਂ ਸਾਡੇ ਤਾਂ ਪਾਣੀ ਬਾਰਾਂ ਫੁੱਟ ਤੇ ਹੀ ਹੈ।
ਅੱਛਾ, ਫਿਰ ਅੱਛਾ, ਤੁਸੀਂ ਇਹ ਵੀ ਦੱਸਦੇ ਸੀ ਵੀ ਜੇ ਤੁਹਾਡੇ ਮੋਟਰ ਕੋਈ ਲਵਾ ਵੀ ਲਵੇ ਤਾਂ ਉਹਦਾ ਤੁਹਾਨੂੰ ਬਿੱਲ ਵੀ ਆਊਗਾ, ਹਾਂ, ਤੇ ਫਿਰ ਉਹ ਵੀ ਖਰਚਾ ਹੈ।
ਹਾਂਜੀ, ਬਿੱਲ ਆਉਂਦਾ ਜੀ, ਬਿੱਲ ਆਉਂਦਾ ਤੇ ਲਾਈਟ ਵੀ ਛੇ ਘੰਟੇ ਹੀ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਲਾਈਟ ਨਹੀਂ ਨਾ ਦਿੰਦੇ ਜ਼ਿਆਦਾ।
ਉਹ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਵੀ ਜਿਹੜੀ ਚੀਜ਼ ਮੁਫਤ ਦੀ ਹੈ ਉਹਦੀ ਬੇਕਦਰੀ ਹੁੰਦੀ ਹੈ।
ਹਾਂਜੀ, ਬੇਕਦਰੀ ਹੋ ਜਾਂਦੀ ਹੈ।
ਸਾਡੇ ਲੋਕ ਬੇਕਦਰੀ ਵਾਲੇ ਪਾਸੇ ਨੂੰ ਤੁਰੇ ਹੋਏ ਆ ਪਿਛਲੇ ਵੀਹ ਪੱਚੀ ਸਾਲ ਦੇ। ਤੁਸੀਂ ਹਾਂਜੀ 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 ਤੁਸੀਂ ਮੋਟਰ ਦਾ ਬਿੱਲ ਵੀ ਦਿੰਦੇ ਹੋ, ਤੁਹਾਨੂੰ ਪਾਣੀ ਵੀ ਨਹਿਰ ਨਹਿਰੀ ਬਹੁਤ ਵੱਧਵਾਂ ਮਿਲਦਾ ਹੈ, ਬੰਦੀ ਵੀ ਹੋ ਜਾਂਦੀ ਹੈ, ਤੁਸੀਂ ਸਾਂਭ ਕੇ ਰੱਖਦੇ ਹੋ, ਤੁਸੀਂ ਉਹ ਘਰਾਂ 'ਚੋਂ ਵੀ ਪਾਣੀ ਬਚਾਉਣ ਦੀ ਗੱਲ ਕਰਦੇ ਹੋ ਨਾ।
ਤੇ ਸਾਨੂੰ ਇਹ ਚੀਜ਼ਾਂ ਦੀ ਕਦਰ ਹੈ ਇਹਨਾਂ ਦੀ ਸਾਨੂੰ। ਹਾਂਜੀ, ਵਾਧਵਾ ਮਿਲਦਾ, ਵੱਧ ਵਾਧਵਾ ਮਿਲਦਾ। ਹਾਂਜੀ ਹਾਂ ਹਾਂਜੀ ਹਾਂਜੀ
ਤੁਹਾਨੂੰ ਪਾਣੀ ਦੀ ਅਸਲ ਕੀਮਤ ਦਾ ਪਤਾ ਹੈ ਵੀ ਪਾਣੀ ਸਾਂਭਣਾ ਕਿਵੇਂ ਹੈ।
ਹਾਂਜੀ।
ਤੇ ਸਾਡੇ ਲੋਕ ਹੁਣ ਜਿਵੇਂ ਕਹਿ ਲਓ ਵੀ ਅਸੀਂ ਵਿਗੜ ਗਏ ਹਾਂ ਇਸ ਤਰ੍ਹਾਂ। ਤੁਹਾਨੂੰ ਲੱਗਦਾ ਵੀ ਪੰਜਾਬ ਨੂੰ ਸੁਧਰਨ ਦੀ ਲੋੜ ਹੈ? ਜੀ ਤੁਸੀਂ ਵੀ ਪੰਜਾਬ 'ਚੋਂ ਆਏ, ਪੁਰਾਣੇ ਉੱਧਰੋਂ ਹੀ ਆਏ ਹੋ,
ਲੋੜ ਤਾਂ ਪਊ ਪਊਗੀ ਪੰਜਾਬ ਚ ਨੂੰ, ਅੱਜ ਨਾ ਪਊਗੀ, ਹੋਰ ਦੋ ਸਾਲਾਂ ਨੂੰ ਲੋੜ ਪਊਗੀ,
ਹੋਰ ਦਸ ਪੰਦਰਾਂ ਸਾਲ ਨੂੰ।
ਪੱਕਾ ਲੋੜ ਪਊਗੀ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਅੱਛਾ, ਇਹ ਦੱਸੋ ਮੈਨੂੰ ਹੁਣ ਆਪਾਂ, ਕਿਉਂਕਿ ਇਹ ਗੱਲ ਆਪਾਂ ਐਂ ਵੀ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਕੋਲੇ ਵੀ ਜਾਊਗੀ, ਜੇ ਪਾਣੀ ਹੁਣ ਅਗਲੇ ਗਾਹਾਂ ਪੰਜਾਹ ਸੱਠ ਕਿਲੋਮੀਟਰ ਜਾਊੜੀ ਤਾਂ ਉੱਥੇ ਪਾਣੀ ਨਹੀਂ ਹੈਗਾ, ਤੇ ਇਹ ਵੀ ਦੱਸ ਦਿਓ ਵੀ ਉੱਥੇ ਲੋਕ ਕੀ ਲਾਉਂਦੇ ਆ ਤੇ ਕੀ ਕੁਛ ਹੁੰਦਾ ਉੱਥੇ।
ਹੈ ਨਹੀਂ, ਹੈ ਨਹੀਂ ਗਈ। ਉੱਥੇ ਤਾਂ ਫਿਰ ਜੀ ਫੁਹਾਰੇ ਦੀ ਖੇਤੀ ਹੁੰਦੀ ਹੈ, ਜਿਵੇਂ ਬੀਕਾਨੇਰ ਵਾਲਾ ਇਲਾਕਾ ਜਿਹੜਾ ਫੁਹਾਰੇ ਦੀ ਖੇਤੀ ਹੁੰਦੀ ਹੈ, ਮੋਠ, ਬਾਜਰਾ ਤੇ ਮੂੰਗੀ ਵੀ ਬਰਾਨੀ ਫਸਲਾਂ ਹੀ ਬੀਜਦੇ ਆ ਉੱਥੇ,
ਅੱਛਾ, ਉਹ ਬੀਕਾਨੇਰ ਵਾਲਾ ਇਲਾਕਾ ਹੈ। ਹਾਂਜੀ ਹਾਂਜੀ। ਹਾਂ, ਉੱਥੇ ਬਾਈ ਜੀ ਫੁਹਾਰੇ ਦੀ ਖੇਤੀ ਦਾ ਮਤਲਬ ਵੀ ਹੇਠੋਂ ਪਾਣੀ ਕੱਢ ਕੇ ਧਰਤੀ ਚੋਂ ਢਾਈ ਤਿੰਨ ਸੌ ਫੁੱਟ ਤੋਂ ਪਾਣੀ ਕੱਢ ਕੇ ਫੁਹਾਰਿਆਂ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਆ, ਕਿਉਂਕਿ ਮਿੱਟੀ ਉੱਥੇ ਹੈਗੀ ਰੇਤਾ ਜਮਾ ਨਾ।
ਹੇਠੋਂ ਧਰਤੀ ਚੋਂ ਕੱਢ ਕੇ। ਹਾਂ, ਫੁਹਾਰਿਆਂ ਨਾਲ, ਮੈਂ ਰੇ ਰੇਤਲੀ ਮਿੱਟੀ ਆ ਉੱਥੇ,
ਹਾਂ, ਤੇ ਉੱਥੇ ਉਹ ਮਾੜੀ ਮੋਟੀ ਬਸ ਉਹ ਗੁਜ਼ਾਰੇ ਜੋਗਰੇ ਮੋਠ ਬਾਜਰਾ ਇਹੋ ਜਿਹਾ ਕੁਛ ਹੁੰਦਾ ਵੀ ਜੇ ਪੰਜਾਬ ਜਾਂ ਆਹ ਤੁਹਾਡੇ ਇਲਾਕੇ ਆਪਾਂ ਜੇ ਪਾਣੀ ਨਾ ਬਚਾਵਾਂਗੇ ਤਾਂ ਫਿਰ ਇਹੀ ਹਾਲ ਹੋਣਾ ਬਾਅਦ ਚ ਨਾ।
ਬਸ ਉਹ ਗੁਜ਼ਾਰਾ ਟਾਈਮ ਪਾਸ ਹੋ ਜਾਂਦਾ ਉਹਨਾਂ ਦਾ। ਹਾਂ, ਇਹ ਹਾਲ ਸਾਡੇ ਨਾਲ ਹੋਊਗਾ।
ਹਾਂਜੀ, ਤੁਸੀਂ ਤੁਹਾਡੇ ਤੋਂ ਤੁਸੀਂ ਤਾਂ ਦੂਰ ਦੇਖਦੇ ਹੋ, ਵੇਖਿਆ ਇੱਥੇ ਕੀ ਹੋਈ ਜਾਂਦਾ।
ਹਾਂਜੀ, ਵੇਖੀ ਜਾਂਦੇ ਅਸੀਂ, ਵੇਖ ਕੇ ਤਾਂ ਅਸਮਾਨ ਬਣਾਇਆ ਇਹ, ਤਾਂ ਹੀ ਤਾਂ ਇੱਥੇ ਇੰਨਾ ਕਾਰੋਬਾਰ ਕੀਤਾ ਇਹ।
ਹਾਂਜੀ ਹਾਂਜੀ। ਅੱਛਾ, ਇੱਕ ਹੋਰ ਗੱਲ ਦੱਸੋ ਬਾਈ ਜੀ, ਹੁਣ ਬਹੁਤ ਆਪਣਾ ਮਤਲਬ ਸਿੱਖ ਪਰਿਵਾਰ ਜਾਂ ਪੰਜਾਬੀ ਪਰਿਵਾਰ ਇਹ ਸਾਰੇ ਇਲਾਕੇ 'ਚ ਵਸੇ ਹੋਏ ਆ ਨਾ, ਤੁਸੀਂ ਉੱਥੇ ਹੋ ਜਿੱਥੇ ਹਜੇ ਅੱਧਾ ਅੱਧ ਕੁ ਹੈ, ਤੁਹਾਨੂੰ ਇੱਥੇ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਹਾਂਜੀ ਹਾਂਜੀ ਹਾਂ ਹਾਂਜੀ। ਆ ਆ ਅੱਧ ਇੱਥੇ।
ਤੁਸੀਂ ਇੱਥੇ ਪਰਿਵਾਰ ਵਸੇ ਹੋ ਵੀਹ ਵੀਹ ਤੀਹ ਸਾਲ ਦੇ, ਹਨਾ?
ਨਾ ਜੀ, ਬਿਲ ਬਿਲਕੁਲ ਹੀ ਨਹੀਂ ਜੀ।
ਇਹ ਜਿਹੜੇ ਲੋਕਲ ਲੋਕ ਨੇ ਇੱਥੋਂ ਦੇ, ਤੁਸੀਂ ਬਾਗੜੀ ਕਹਿੰਦੇ ਸੀ ਹਨਾ, ਇਹ ਵਧੀਆ ਲੋਕ ਨੇ, ਠੀਕ ਹੈ?
ਹਾਂਜੀ ਹਾਂਜੀ, ਬਹੁਤ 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 ਵਧੀਆ ਬੰਦੇ ਆ ਜੀ।
ਹਾਂ, ਤੁਹਾਨੂੰ ਕੋਈ ਸਮੱਸਿਆ ਹੋਵੇ?
ਨਹੀਂ, ਕੋਈ ਸਮੱਸਿਆ ਨਹੀਂ।
ਗੁਰਦੁਆਰਾ ਸਾਹਿਬ ਤੁਸੀਂ ਪਿੰਡ ਪਿੰਡ ਬਣਾਏ ਹੋਏ ਆ।
ਪਿੰਡ ਪਿੰਡ ਸਾਰੇ ਪਿੰਡਾਂ 'ਚ ਹਰੇਕ ਗੁਰੂ ਘਰ ਮਿਲੂਗਾ ਤੁਹਾਨੂੰ, ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਜੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ।
ਸੋ ਖੇਤੀਬਾੜੀ ਦੀ ਗੱਲ ਅਸੀਂ ਖਤਮ ਕਰ ਲਈ ਹੈ, ਪਰ ਨਾਲ ਸਾਡੇ ਅਗਲੀ ਜਨਰੇਸ਼ਨ ਹੈਗੀ ਹੈ ਜਿਹੜੇ ਇੱਥੇ ਇਹਨਾਂ ਦੇ ਬੱਚੇ ਗਾ ਰਾਜਸਥਾਨ 'ਚ ਰਹਿੰਦੇ ਨੇ। ਸਾਡੇ ਨਾਲ ਹੈਗਾ ਗੁਰਕੀਰਤ ਤੇ ਹਰਨੀਤ।
ਹਾਂਜੀ।
ਹਾਂਜੀ, ਸੋ ਗੁਰਕੀਰਤ, ਤੁਸੀਂ ਆਹ ਜਿਹੜਾ ਡੱਗ ਬਣਾਇਆ ਟਰੈਕਟਰ ਤੁਸੀਂ ਚਲਾਇਆ ਨਾ, ਤੇ ਖੇਤੀ ਵਾਲਾ ਕੰਮ ਕਰਦੇ ਤੁਸੀਂ ਨਾਲ ਦੱਬ ਕੇ?
ਹਾਂਜੀ। ਹਾਂਜੀ। ਹਾਂਜੀ, ਕਰਦੇ ਜੀ।
ਅੱਛਾ, ਸਾਨੂੰ ਇਹ ਦੱਸੋ, ਕਈ ਲੋਕਾਂ ਨੂੰ ਇਹ ਲੱਗਦਾ ਵੀ ਰਾਜਸਥਾਨ 'ਚ ਤੁਸੀਂ ਰਹਿੰਦੇ ਹੋ, ਖਾਣੀ ਤੁਹਾਡਾ ਉੱਥੇ ਸਕੂਲਾਂ ਦਾ ਕੀ ਮਾਹੌਲ ਹੋਣਾ, ਆਸੇ-ਪਾਸੇ ਜਿਹੜੇ ਲੋਕ ਆ ਇੱਥੋਂ ਦੇ ਜਿਹੜੇ ਵੀ ਤੁਸੀਂ ਬਾਗੜੀ ਕਹਿੰਦੇ ਹੋ, ਮਾਹੌਲ ਕਿਵੇਂ ਸਕੂਲਾਂ ਦਾ ਇੱਥੇ?
ਹਾਂਜੀ, ਮਾਹੌਲ ਵਧੀਆ ਜੀ।
ਤੇ ਤੁਸੀਂ ਪੰਜਾਬੀ ਵਧੀਆ ਬੋਲਦੇ ਹੋ, ਤੁਸੀਂ ਹਿੰਦੀ ਹੁੰਦੀ ਨਹੀਂ ਬੋਲਣ ਲੱਗੇ?
ਹਾਂਜੀ, ਪੰਜਾਬੀ ਵਧੀਆ ਜੀ। ਨਹੀਂ, ਹਿੰਦੀ ਨਹੀਂ ਬੋਲਣ ਲੱਗੇ ਜੀ। ਸਕੂਲ
ਪਰ ਇਹ ਸਕੂਲਾਂ 'ਚ ਤਾਂ ਪੰਜਾਬੀ ਹੋਣੀ ਨਹੀਂ,
ਨਹੀਂ, ਸਕੂਲ 'ਚ ਵੀ ਅਸੀਂ ਪੰਜਾਬੀ ਹੀ ਬੋਲਦੇ ਸੀ।
ਸਕੂਲਾਂ 'ਚ।
ਪੰਜਾਬੀ ਬੋਲਦੇ ਸੀ,
ਹਾਂਜੀ।
ਹਾਂਜੀ,
ਪਰ ਉਹ ਉਹ ਪੰਜਾਬੀ ਪੜ੍ਹਾਉਂਦੇ ਨਹੀਂ ਹੈ ਨਾ?
ਪੰਜਾਬੀ ਪੜ੍ਹਾਉਂਦੇ ਆ ਜੀ।
ਨਹੀਂ, ਪੜ੍ਹਾਉਂਦੇ ਆ।
ਪੰਜਾਬੀ ਵੀ ਪੜ੍ਹਾਉਂਦੇ ਆ, ਪੰਜਾਬੀ ਦਾ ਟੀਚਰ ਹੈਗਾ, ਇੱਕ ਸਬਜੈਕਟ ਹੈਗਾ।
ਹਾਂਜੀ, ਪੰਜਾਬੀ ਵੀ ਪੜ੍ਹਾਉਂਦੇ। ਹਾਂਜੀ।
ਠੀਕ ਹੈ, ਠੀਕ ਹੈ। ਤੇ ਤੁਹਾਨੂੰ ਇਹ ਤੁਸੀਂ ਆਪਦੇ ਦੂਜੇ ਰਿਸ਼ਤੇਦਾਰਾਂ 'ਚ ਵੀ ਜਾਂਦੇ ਹੋ ਪੰਜਾਬ ਵਾਲੇ ਪਾਸੇ ਵੀ ਹੈ ਨਾ, ਤੁਹਾਨੂੰ ਕੋਈ ਫਰਕ ਲੱਗਦਾ?
ਹਾਂਜੀ। ਨਾ ਜੀ, ਕੋਈ ਫਰਕ ਨਹੀਂ।
ਉਵੇਂ ਲੱਗਦਾ, ਪੰਜਾਬ ਹੀ ਲੱਗਦਾ।
ਹਾਂਜੀ, Panjaab ਹੀ ਲੱਗਦਾ ਜੀ।
ਸੋ ਇਹ ਗੱਲ ਬਹੁਤ ਇੰਪੋਰਟੈਂਟ ਹੈ ਜੀ। ਅਗਲੀ ਜਨਰੇਸ਼ਨ ਇਹ ਗੱਲ ਕਹਿ ਰਹੀ ਹੈ ਨਾ ਵੀ ਇਹ ਇਲਾਕਾ ਦੂਰ ਬੈਠੇ ਨੂੰ ਲੱਗਦਾ ਵੀ ਖਾਣੀ ਰਾਜਸਥਾਨ ਨੂਪਗੜ੍ਹ ਮੰਡੀ ਖਾਨ ਕੀ ਹੈਗਾ, ਪਰ ਇਹ ਇਹਨਾਂ ਨੇ ਪੰਜਾਬ ਵਰਗਾ ਖੇਤੀ 'ਚ ਵੀ ਮਾਹੌਲ ਹੈ ਤੇ ਪੰਜਾਬ ਵਰਗਾ ਰਹਿਣ ਸਹਿਣ ਦਾ ਵੀ ਮਾਹੌਲ ਹੈ। ਦੂਜੀਆਂ ਕਮਿਊਨਿਟੀਆਂ ਵੀ ਇੱਥੇ ਵਧੀਆ ਨੇ ਨਾ, ਕੋਈ ਇਹੋ ਜਿਹੀ ਤੁਹਾਨੂੰ ਕਦੇ ਸਮੱਸਿਆ ਨਹੀਂ ਆਈ?
ਹਾਂਜੀ, ਨਹੀਂ, ਵਧੀਆ ਸਭ ਕੁਛ।
ਨਾ ਜੀ।
ਲਓ ਜੀ, ਮੈਨੂੰ ਅੱਜ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ, ਖਾਸ ਕਰਕੇ ਰਾਜਸਥਾਨ ਦੇ ਇਸ ਇਲਾਕੇ 'ਚ ਆ ਕੇ ਤੇ ਇਹ ਦੇਖ ਕੇ ਕਿ ਇਹ ਜਿਹੜੀ ਖੇਤੀਬਾੜੀ ਹੈ ਇਹ ਪੰਜਾਬ ਵਰਗੀ ਹੈ, ਪਰ ਜਿਹੜੀ ਪਾਣੀ ਦੀ ਬਚਾਉਣ ਦੀ ਗੱਲ ਹੈ ਉਹਦੇ 'ਚ ਇਹ ਲੋਕ ਸਾਡੇ ਨਾਲੋਂ ਸਿਆਣੇ ਨੇ। ਪੰਜਾਬ ਅੱਜ ਵੀ ਉਹੀ ਕੰਮ ਕਰ ਰਿਹਾ ਜੋ ਪਿਛਲੇ ਵੀਹ, ਤੀਹ, ਚਾਲੀ ਸਾਲ ਤੋਂ ਕਰ ਰਿਹਾ। ਪਾਣੀ ਦੀ ਬਚਤ ਬਾਰੇ ਅਸੀਂ ਅੱਜ ਵੀ ਗੱਲ ਨਹੀਂ ਕਰ ਰਹੇ। ਸਾਨੂੰ ਇਹਨਾਂ ਲੋਕਾਂ ਤੋਂ ਸਿੱਖਣ ਦੀ ਲੋੜ ਹੈ ਕਿ ਇਹ ਲੋਕ ਆਪਦੇ ਜਿਹੜੇ ਮਾੜੇ ਤੋਂ ਮਾੜੇ ਸਮੇਂ ਲਈ ਵੀ ਪ੍ਰਿਪੇਅਰ ਕਰਕੇ ਰੱਖਦੇ ਆ, ਪਾਣੀ ਨੂੰ ਸਟੋਰ ਕਰਕੇ ਰੱਖਦੇ ਆ। ਸੋ ਪੰਜਾਬ ਨੂੰ ਇਹਨਾਂ ਗੱਲਾਂ ਦੇ ਉੱਪਰ ਜਿਹੜਾ ਧਿਆਨ ਦੇਣਾ ਪਊਗਾ। ਸੋ ਮੈਂ ਉਮੀਦ ਕਰਦਾ ਕਿ ਤੁਹਾਨੂੰ ਜਿਹੜਾ ਅੱਜ ਦਾ ਵੀਡੀਓ ਇਹ ਪਸੰਦ ਆਇਆ ਹੋਣਾ ਹੈ। ਖਾਸ ਕਰਕੇ ਜਿਹੜਾ ਪਾਣੀ ਦਾ ਬਜਟ ਆ ਪੰਜਾਬ ਦਾ, ਉਹ ਬਹੁਤ ਨੈਗੇਟਿਵ ਦੇ ਵਿੱਚ ਆ। ਸਾਡੇ ਕੋਲ ਪਾਣੀ ਦੀ ਬਹੁਤ ਕਿੱਲਤ ਹੈ। ਇਸ ਬਾਰੇ ਅਸੀਂ ਇੱਕ ਵੀਡੀਓ ਬਣਾਇਆ ਸੀ, ਤੁਸੀਂ ਲਿੰਕ ਦੇ ਵਿੱਚ ਦੇਖ ਵੀ ਸਕਦੇ ਹੋ। ਸੋ ਉਮੀਦ ਕਰਦੇ ਹਾਂ ਕਿ ਪੰਜਾਬ ਵੀ ਇਹਨਾਂ ਚੀਜ਼ਾਂ ਤੋਂ ਕੁਝ ਸਿੱਖੂਗਾ ਤੇ ਪਾਣੀ ਦੀ ਜਿਹੜੀ ਬਚਤ ਵਾਲੇ ਪਾਸੇ ਨੂੰ ਤੁਰੂਗਾ। ਸੋ ਅੱਜ ਦਾ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਗਲੀ ਵੀਡੀਓ 'ਚ ਖੇਤੀਬਾੜੀ ਦੀ ਕੋਈ ਨਵੀਂ ਗੱਲਬਾਤ ਕਰਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।